ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ HR Punjabi Kahaniya ਤੇ। ਅੱਜ ਦੀ ਰਾਤ ਮੇਰੇ ਲਈ ਬਹੁਤ ਹੀ ਯਾਦਗਾਰ ਹੋਣ ਵਾਲੀ ਸੀ। ਇਹ ਉਹਨਾਂ ਦਿਨਾਂ ਦੀ ਗੱਲ ਸੀ ਜਦੋਂ ਰਾਤ ਨੂੰ ਤੇਜ਼ ਮੀਂਹ ਪੈ ਰਿਹਾ ਸੀ। ਅੱਜ ਮੈਂ ਸੁਹਾਗ ਰਾਤ ਨੂੰ ਲੈ ਕੇ ਆਪਣੇ ਦਿਲ ਵਿੱਚ ਕਈ ਅਰਮਾਨ ਸਜਾਈ ਬੈਠੀ ਸੀ। ਕਾਲਜ 'ਚ ਅਕਸਰ ਮੇਰੀਆਂ ਸਹੇਲੀਆਂ ਮੈਨੂੰ ਉਹ ਸਭ ਵੀਡੀਓ ਦਿਖਾਇਆ ਕਰਦੀਆਂ। ਉਦੋਂ ਤੋਂ ਹੀ ਮੈਂ ਆਪਣੇ ਦਿਲ ਵਿੱਚ ਬਹੁਤ ਸਾਰੇ ਜਜ਼ਬਾਤ ਇਕੱਠੇ ਕਰ ਲਏ ਤੇ ਜਦੋਂ ਮੇਰੀ ਸੁਹਾਗ ਰਾਤ ਹੋਵੇਗੀ ਤਾਂ ਮੈਂ ਵੀ ਆਪਣੇ ਜਜ਼ਬਾਤਾਂ ਨੂੰ ਪੂਰਾ ਕਰਾਂਗੀ। ਪਰ ਅੱਜ ਸ਼ਾਮ ਨੂੰ ਹੀ ਮੇਰੇ ਅਰਮਾਨ ਪੂਰੇ ਮਿੱਟੀ ਵਿੱਚ ਮਿਲਣ ਵਾਲੇ ਸੀ, ਕਿਉਂਕਿ ਮੇਰਾ ਵਿਆਹ ਮੇਰੇ 18 ਸਾਲ ਦੇ ਦਿਓਰ ਨਾਲ ਤੈਅ ਹੋ ਗਿਆ। ਮੇਰਾ ਨਾਮ ਲਤਾ ਏ, ਮੇਰੀ ਉਮਰ ਸਿਰਫ 22 ਸਾਲ ਆ। ਮੇਰੇ ਘਰ ਵਿੱਚ ਮੇਰੇ ਮੰਮੀ ਪਾਪਾ ਤੇ ਮੇਰੀ ਇੱਕ ਛੋਟੀ ਭੈਣ ਰਹਿੰਦੀ ਸੀ। ਜਦੋਂ ਮੈਂ ਕਾਲਜ 'ਚ ਪੜ੍ਹਦੀ ਸੀ ਤਾਂ ਮੇਰੀਆਂ ਸਹੇਲੀਆਂ ਨੇ ਅਕਸਰ ਮੈਨੂੰ ਸੁਹਾਗ ਰਾਤ ਦੇ ਬਾਰੇ 'ਚ ਦੱਸਿਆ ਸੀ। ਕਾਲਜ 'ਚ ਮੇਰੀ ਸਿਰਫ ਕੁੜੀਆਂ ਹੀ ਦੋਸਤ ਸੀ ਤੇ ਜੋ ਵੀ ਮੇਰੀਆਂ ਸਹੇਲੀਆਂ ਸੀ ਉਹਨਾਂ ਦੇ ਬੁਆਏਫਰੈਂਡ ਵੀ ਸੀ। ਉਹ ਅਕਸਰ ਉਹਨਾਂ ਦੇ ਨਾਲ ਬਹੁਤ ਮਜ਼ੇ ਕਰਦੀਆਂ, ਪਰ ਮੇਰਾ ਕੋਈ ਵੀ ਬੁਆਏਫਰੈਂਡ ਨਹੀਂ ਸੀ, ਇਸ ਲਈ ਮੈਂ ਬਹੁਤ ਮਾਯੂਸ ਹੋ ਜਾਂਦੀ। ਮੈਂ ਸੋਚਦੀ ਸੀ ਜਦੋਂ ਵੀ ਮੇਰਾ ਵਿਆਹ ਹੋਵੇਗਾ ਮੈਂ ਵੀ ਆਪਣੇ ਜਜ਼ਬਾਤ ਪੂਰੇ ਕਰਾਂਗੀ, ਆਪਣੇ ਹਰ ਅਰਮਾਨਾਂ ਨੂੰ ਪੂਰਾ ਕਰਕੇ ਰਹਾਂਗੀ। ਮਾਤਾ ਪਿਤਾ ਨੇ ਕਾਲਜ ਕੰਪਲੀਟ ਕਰਦੇ ਹੀ ਮੇਰਾ ਵਿਆਹ ਪੱਕਾ ਕਰ ਦਿੱਤਾ। ਮਾਂ ਨੇ ਮੇਰਾ ਵਿਆਹ ਆਪਣੇ ਬਚਪਨ ਦੀ ਸਹੇਲੀ ਦੇ ਮੁੰਡੇ ਨਾਲ ਤੈਅ ਕਰ ਦਿੱਤਾ। ਮੈਂ ਆਪਣੀ ਮਾਂ ਦੀ ਬਹੁਤ ਜ਼ਿਆਦਾ ਲਾਡਲੀ ਸੀ। ਮੇਰੇ ਮਾਤਾ ਪਿਤਾ ਮੈਨੂੰ ਬਹੁਤ ਪਿਆਰ ਕਰਦੇ ਸੀ। ਮੈਂ ਜੋ ਚਾਹੁੰਦੀ ਸੀ ਹਮੇਸ਼ਾ ਉਹੀ ਕਰਦੀ ਸੀ। ਇਸ ਲਈ ਜਦੋਂ ਉਹਨਾਂ ਨੇ ਮੁੰਡੇ ਨੂੰ ਮੇਰੇ ਲਈ ਚੁਣਿਆ ਤਾਂ ਮੈਂ ਮਨ੍ਹਾ ਨਹੀਂ ਕੀਤਾ। ਮੁੰਡੇ ਦਾ ਨਾਮ ਸਮਿਤ ਸੀ ਤੇ ਉਹ ਕਰਨਾਟਕ 'ਚ ਰਹਿੰਦਾ ਸੀ। ਉਹ ਦੇਖਣ 'ਚ ਤਾਂ ਠੀਕ ਠਾਕ ਸੀ, ਪਰ ਮੈਨੂੰ ਉਸ ਦਾ ਛੋਟਾ ਭਰਾ ਬਹੁਤ ਜ਼ਿਆਦਾ ਪਸੰਦ ਸੀ। ਉਹ ਦੇਖਣ 'ਚ ਕਾਫੀ ਜ਼ਿਆਦਾ ਹੈਂਡਸਮ ਸੀ। ਗੋਰਾ ਚਿੱਟਾ ਰੰਗ ਉਸ ਨੂੰ ਹੋਰ ਹੈਂਡਸਮ ਬਣਾਉਂਦਾ। ਮਾਂ ਪਿਤਾ ਨੇ ਮੇਰਾ ਵਿਆਹ ਉਸਦੇ ਵੱਡੇ ਭਰਾ ਸਮਿਤ ਦੇ ਨਾਲ ਤੈਅ ਕਰ ਦਿੱਤਾ। ਸਮਿਤ ਦੇ ਪਾਪਾ ਨਹੀਂ ਸੀ। ਮੇਰੀ ਮੰਮੀ ਤੇ ਸਮਿਤ ਦੀ ਮੰਮੀ ਨੇ ਮਿਲ ਕੇ ਵਿਆਹ ਤੈਅ ਕੀਤਾ, ਕਿਉਂਕਿ ਉਹ ਆਪਣੀ ਦੋਸਤ ਨੂੰ ਹੁਣ ਰਿਸ਼ਤੇਦਾਰੀ ਵਿੱਚ ਬਦਲਣਾ ਚਾਹੁੰਦੀ ਸੀ। ਮੇਰੇ ਘਰ ਵਿੱਚ ਵਿਆਹ ਦਾ ਮਾਹੌਲ ਬਣਿਆ ਹੋਇਆ ਸੀ। ਘਰ ਵਿੱਚ ਪੂਰੀ ਰੌਣਕ ਲੱਗੀ ਹੋਈ ਸੀ। ਹਰ ਪਾਸੇ ਲਾਈਟਾਂ ਹੀ ਲਾਈਟਾਂ ਸੀ। ਮੇਰੇ ਅੰਦਰ ਵੀ ਬਹੁਤ ਸਾਰੀਆਂ ਫੀਲਿੰਗ ਦੱਬੀਆਂ ਹੋਈਆਂ ਸੀ। ਜਦੋਂ ਮੇਰੀਆਂ ਸਹੇਲੀਆਂ ਨੇ ਮੈਨੂੰ ਤਿਆਰ ਕਰਨ ਦੇ ਲਈ ਅੱਗੇ ਵਧੀਆਂ ਤੇ ਮੈਨੂੰ ਫਿਰ ਉਹ ਸਾਰੀ ਵੀਡੀਓ ਦਿਖਣ ਲੱਗੀ। ਉਹ ਮੈਨੂੰ ਸਮਝਾਉਣ ਲੱਗੀਆਂ ਕਿ ਤੂੰ ਚੰਗੀ ਤਰ੍ਹਾਂ ਸਮਝ ਲਾ ਕਿੱਦਾਂ ਕੀ ਕਰਨਾ ਹੁੰਦਾ। ਮੇਰੀਆਂ ਸਹੇਲੀਆਂ ਮੇਰੇ ਦਿਲ ਦੇ ਬਹੁਤ ਕਰੀਬ ਰਿਹਾ ਕਰਦੀਆਂ ਸੀ। ਉਹ ਮੈਨੂੰ ਚੰਗੇ ਤਰੀਕੇ ਨਾਲ ਹਰ ਗੱਲ ਸਮਝਾਉਂਦੀਆਂ ਸੀ, ਕਿਉਂਕਿ ਮੈਂ ਇਸ ਤੋਂ ਪਹਿਲਾਂ ਕਦੇ ਕਿਸੇ ਮੁੰਡੇ ਦੇ ਨਾਲ ਕੋਈ ਵੀ ਰਿਲੇਸ਼ਨਸ਼ਿਪ ਨਹੀਂ ਰੱਖਿਆ ਸੀ ਤੇ ਮੈਨੂੰ ਉਹਨਾਂ ਸਭ ਦੇ ਬਾਰੇ ਵਿੱਚ ਜ਼ਿਆਦਾ ਨੌਲੇਜ ਵੀ ਨਹੀਂ ਸੀ। ਉਹ ਸਭ ਦੇਖ ਕੇ ਮੇਰੇ ਵੀ ਸਰੀਰ ਵਿੱਚ ਇੱਕ ਅੱਗ ਜਿਹੀ ਲੱਗਣ ਲੱਗੀ ਸੀ ਕਿ ਜਲਦੀ ਹੀ ਮੇਰਾ ਵਿਆਹ ਹੋ ਜਾਵੇ ਤੇ ਮੈਂ ਵੀ ਆਪਣੇ ਅਰਮਾਨਾਂ ਨੂੰ ਪੂਰਾ ਕਰ ਸਕਾਂ। ਮੈਂ ਅੱਜ ਦੁਲਹਨ ਦੇ ਜੋੜੇ 'ਚ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਜੋ ਵੀ ਮੈਨੂੰ ਦੇਖਦਾ ਉਹ ਮੇਰੀ ਤਾਰੀਫ ਕਰਦਾ ਨਹੀਂ ਥੱਕਦਾ ਸੀ। ਵਿਆਹ ਤੋਂ ਬਾਅਦ ਜ਼ਿਆਦਾ ਖੁਸ਼ ਸੀ, ਪਰ ਜੇਕਰ ਮੇਰੇ ਦਿਓਰ ਨਾਲ ਵਿਆਹ ਹੁੰਦਾ ਤਾਂ ਮੈਂ ਹੋਰ ਜ਼ਿਆਦਾ ਖੁਸ਼ ਹੋ ਜਾਂਦੀ, ਕਿਉਂਕਿ ਉਹ ਦਿਖਣ 'ਚ ਕਾਫੀ ਜ਼ਿਆਦਾ ਤਾਕਤਵਰ ਲੱਗਦਾ ਸੀ।
ਸਮਿਤ ਤਾਂ ਉਸ ਦੇ ਮੁਕਾਬਲੇ 'ਚ ਬਹੁਤ ਹੀ ਪਤਲਾ ਸਰੀਰ ਵਾਲਾ, ਪਰ ਹੁਣ ਮੈਂ ਕਰ ਵੀ ਕੀ ਸਕਦੀ ਸੀ। ਮੇਰਾ ਵਿਆਹ ਤੈਅ ਹੋ ਚੁੱਕਿਆ ਸੀ, ਇਸ ਲਈ ਮੈਂ ਵਿਆਹ ਤੋਂ ਪਿੱਛੇ ਵੀ ਨਹੀਂ ਹਟ ਸਕਦੀ ਸੀ। ਮਾਤਾ-ਪਿਤਾ ਨੇ ਪੂਰੀ ਲਗਨ ਦੇ ਨਾਲ ਵਿਆਹ ਦਾ ਇੰਤਜ਼ਾਮ ਕੀਤਾ। ਮੈਂ ਦੁਲਹਨ ਦਾ ਜੋੜਾ ਪਾ ਕੇ ਸਟੇਜ 'ਤੇ ਬੈਠੀ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਆਖਰੀ ਮੌਕੇ 'ਤੇ ਮੈਨੂੰ ਇਹ ਖ਼ਬਰ ਸੁਣਨ ਨੂੰ ਮਿਲੀ ਕਿ ਸਮਿਤ ਵਿਆਹ ਤੋਂ ਭੱਜ ਗਿਆ। ਜਦੋਂ ਖ਼ਬਰ ਮੈਨੂੰ ਮਿਲੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੀ ਮਾਂ ਆਪਣੀ ਸਹੇਲੀ ਨੂੰ ਬਹੁਤ ਜ਼ਿਆਦਾ ਬੁਰਾ ਭਲਾ ਕਹਿ ਰਹੀ ਸੀ। ਉਹ ਕਹਿਣ ਲੱਗੇ, ਜੇਕਰ ਤੇਰੇ ਮੁੰਡੇ ਨੂੰ ਵਿਆਹ ਨਹੀਂ ਕਰਨਾ ਸੀ ਤਾਂ ਫਿਰ ਉਸਨੇ ਹਾਂ ਕਿਉਂ ਕੀਤੀ? ਉਸਨੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਚੁੱਪ ਕਰਕੇ ਸਾਈਡ 'ਤੇ ਖੜ੍ਹੀ ਹੋ ਕੇ ਇਹ ਸਭ ਤਮਾਸ਼ਾ ਦੇਖ ਰਹੀ ਸੀ। ਵਿਆਹ 'ਚ ਆਏ ਹੋਏ ਮਹਿਮਾਨਾਂ ਨੂੰ ਇਸ ਬਾਰੇ ਵਿੱਚ ਅਜੇ ਕੁਝ ਵੀ ਨਹੀਂ ਪਤਾ ਸੀ ਕਿ ਮੁੰਡਾ ਆਪਣਾ ਵਿਆਹ ਛੱਡ ਕੇ ਭੱਜ ਗਿਆ। ਇਸ ਕਾਰਨ ਮੇਰੀ ਮਾਂ ਦੀ ਸਹੇਲੀ ਨੇ ਆਪਣੇ ਛੋਟੇ ਮੁੰਡੇ ਦਾ ਵਿਆਹ ਮੇਰੇ ਨਾਲ ਪੱਕਾ ਕਰ ਦਿੱਤਾ। ਜਦੋਂ ਉਹਨਾਂ ਨੇ ਇਹ ਗੱਲ ਆਪਣੇ ਮੂੰਹ ਵਿੱਚੋਂ ਕਹੀ ਤਾਂ ਇਹ ਸੁਣਦੇ ਹੀ ਮੇਰੇ ਤਾਂ ਦਿਲ ਵਿੱਚ ਲੱਡੂ ਫੁੱਟਣ ਲੱਗੇ। ਮੈਂ ਮਨ ਹੀ ਮਨ ਸੋਚਣ ਲੱਗੀ ਕਿ ਵਧੀਆ ਹੋਇਆ ਸਮਿਤ ਵਿਆਹ ਤੋਂ ਭੱਜ ਗਿਆ। ਮੇਰੀ ਸੱਸ ਸਾਨੂੰ ਦੱਸਣ ਲੱਗੀ ਕਿ ਸਮਿਤ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਸੀ, ਪਰ ਮੇਰੀ ਸੱਸ ਨੇ ਬਹੁਤ ਮਨ੍ਹਾ ਕੀਤਾ, ਉਹ ਉਸ ਨੂੰ ਆਪਣੇ ਘਰ ਦੀ ਬਹੂ ਨਹੀਂ ਬਣਾਵੇਗੀ। ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਹਨਾਂ ਦਾ ਮੁੰਡਾ ਪਿਆਰ 'ਚ ਇੰਨਾ ਪਾਗਲ ਹੋ ਜਾਵੇਗਾ ਕਿ ਵਿਆਹ ਦੀ ਰਾਤ ਹੀ ਭੱਜ ਜਾਵੇਗਾ। ਮੇਰੇ ਦਿਓਰ ਦਾ ਨਾਮ ਰਾਘਵ ਸੀ। ਰਾਘਵ 6 ਫੁੱਟ 3 ਇੰਚ ਦੀ ਹਾਈਟ ਰੱਖਦਾ ਸੀ। ਬਾਡੀ ਬਹੁਤ ਫਿੱਟ ਸੀ। ਉਹ ਹਮੇਸ਼ਾ ਜਿੰਮ ਜਾਇਆ ਕਰਦਾ, ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦਾ। ਜਦੋਂ ਮੈਂ ਉਸ ਨੂੰ ਪਹਿਲੀ ਵਾਰ ਦੇਖਿਆ, ਉਦੋਂ ਹੀ ਮੈਂ ਮਨ ਹੀ ਮਨ ਸੋਚ ਰਹੀ ਸੀ ਕਿ ਕਾਸ਼ ਮੇਰਾ ਵਿਆਹ ਰਾਘਵ ਨਾਲ ਹੋ ਜਾਂਦਾ। ਹੁਣ ਮਾਂ ਨੇ ਮੇਰਾ ਵਿਆਹ ਸਮਿਤ ਨਾਲ ਤੈਅ ਕੀਤਾ, ਪਰ ਹੁਣ ਮੈਂ ਬਹੁਤ ਜ਼ਿਆਦਾ ਖੁਸ਼ ਸੀ ਕਿ ਆਖਰਕਾਰ ਮੇਰਾ ਪਿਆਰ ਮੈਨੂੰ ਮਿਲ ਹੀ ਗਿਆ। ਅੱਜ ਦੀ ਰਾਤ ਮੈਂ ਆਪਣੇ ਸਾਰੇ ਅਰਮਾਨ ਆਪਣੇ ਪਿਆਰ ਨਾਲ ਪੂਰੇ ਕਰਾਂਗੀ। ਪੰਡਤ ਜੀ ਨੂੰ ਬੁਲਾ ਲਿਆ ਗਿਆ। ਜਲਦੀ ਹੀ ਮੇਰਾ ਵਿਆਹ ਰਾਘਵ ਨਾਲ ਕਰ ਦਿੱਤਾ ਗਿਆ। ਮੇਰੀਆਂ ਸਹੇਲੀਆਂ ਮੈਨੂੰ ਕਹਿਣ ਲੱਗੀਆਂ, ਤੂੰ 18 ਸਾਲ ਦੇ ਮੁੰਡੇ ਨਾਲ ਵਿਆਹ ਕਿਉਂ ਕੀਤਾ? ਇਹ ਤਾਂ ਅਜੇ ਬੱਚਾ ਏ, ਇਸ ਨੂੰ ਸੁਹਾਗ ਰਾਤ ਦੇ ਬਾਰੇ 'ਚ ਕੁਝ ਵੀ ਪਤਾ ਨਹੀਂ ਹੋਵੇਗਾ। ਉਹ ਸੁਹਾਗ ਰਾਤ ਦੀ ਰਾਤ ਤੇਰੇ ਨਾਲ ਕੀ ਕਰੇਗਾ? ਕਿਉਂਕਿ ਮੇਰਾ ਵਿਆਹ ਪੂਰੇ 24 ਸਾਲ ਦੀ ਉਮਰ 'ਚ ਹੋ ਗਿਆ ਸੀ ਤੇ ਰਾਘਵ 18 ਸਾਲ ਦਾ ਸੀ। ਉਹ ਮੇਰੇ ਤੋਂ ਪੂਰੇ 6 ਸਾਲ ਛੋਟਾ ਸੀ। ਇਸ ਤੋਂ ਚੰਗਾ ਕਿਸੇ ਹੋਰ ਨਾਲ ਵਿਆਹ ਕਰ ਲੈਂਦੀ, ਤੇਰੇ ਅਰਮਾਨ ਵੀ ਪੂਰੇ ਹੋ ਜਾਂਦੇ, ਕਿਉਂਕਿ ਵਿਆਹ ਦੀ ਰਾਤ ਹਰ ਦੁਲਹਨ ਦਾ ਸੁਪਨਾ ਹੁੰਦਾ ਕਿ ਉਸ ਦਾ ਪਤੀ ਉਸ 'ਤੇ ਬਹੁਤ ਪਿਆਰ ਲੁਟਾਵੇ, ਪਰ ਇਹ ਤਾਂ ਅਜੇ ਬੱਚਾ, ਉਹ ਕਿੱਦਾਂ ਕੀ ਕਰੇਗਾ? ਮੈਂ ਕਿਹਾ ਕਿ ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਰਾਘਵ ਨੂੰ ਕੋਈ ਨੌਲੇਜ ਨਹੀਂ ਆ ਤਾਂ ਮੈਨੂੰ ਤਾਂ ਹੈ ਨਾ। ਤੁਸੀਂ ਮੈਨੂੰ ਇੰਨਾ ਕੁਝ ਤਾਂ ਸਿਖਾ ਦਿੱਤਾ, ਤਾਂ ਅੱਜ ਮੈਂ ਉਸ ਗਿਆਨ ਦਾ ਜ਼ਰੂਰ ਇਸਤੇਮਾਲ ਕਰਾਂਗੀ। ਮੈਂ ਖੁਦ ਹੀ ਸਭ ਕੁਝ ਕਰ ਲਵਾਂਗੀ। ਇਹ ਸਭ ਸੁਣਦੇ ਹੀ ਮੇਰੀਆਂ ਸਹੇਲੀਆਂ ਉੱਚੀ-ਉੱਚੀ ਹੱਸਣ ਲੱਗੀਆਂ। ਮੈਂ ਹੁਣ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ। ਉਹ ਬਹੁਤ ਖੁਸ਼ ਸੀ, ਪਰ ਮੇਰੀ ਖੁਸ਼ੀ ਨੂੰ ਹੁਣ ਨਜ਼ਰ ਲੱਗਣ ਵਾਲੀ ਸੀ। ਸਹੁਰੇ ਘਰ 'ਚ ਮੇਰੀ ਸੱਸ ਨੇ ਬਹੁਤ ਚੰਗੇ ਤਰੀਕੇ ਨਾਲ ਮੇਰਾ ਸਵਾਗਤ ਕੀਤਾ। ਉਹਨਾਂ ਨੇ ਮੈਨੂੰ ਕੋਈ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਸੁਹਾਗਰਾਤ ਦੀ ਰਾਤ ਕਮਰੇ ਵਿੱਚ ਜਾਂਦੇ ਸਮੇਂ ਮੇਰੀ ਸੱਸ ਮੈਨੂੰ ਇੱਕ ਦੁੱਧ ਦਾ ਗਲਾਸ ਦੇ ਕੇ ਗਈ। ਉਹਨਾਂ ਨੇ ਬਹੁਤ ਪਿਆਰ ਨਾਲ ਕਿਹਾ ਕਿ ਰਾਘਵ ਨੂੰ ਯਾਦ ਨਾਲ ਦੁੱਧ ਪਿਲਾ ਦੇਣਾ ਤੇ ਕਿਹਾ ਕਿ ਇਹ ਰਸਮ ਹੁੰਦੀ ਆ ਸ਼ਾਦੀਸ਼ੁਦਾ ਜੋੜੇ ਨੂੰ ਸੁਹਾਗ ਰਾਤ ਨੂੰ ਗਰਮ ਦੁੱਧ ਦਿੱਤਾ ਜਾਂਦਾ ਤਾਂ ਜੋ ਉਹਨਾਂ ਵਿੱਚ ਤਾਕਤ ਆ ਜਾਵੇ। ਇਹ ਸੁਣਦੇ ਹੀ ਮੈਂ ਥੋੜ੍ਹਾ ਸ਼ਰਮਾਉਣ ਲੱਗੀ। ਮੈਂ ਸੱਸ ਦੀਆਂ ਗੱਲਾਂ ਦਾ ਮਤਲਬ ਸਮਝ ਗਈ ਸੀ। ਫਿਰ ਉਹ ਮੇਰੇ ਤੋਂ ਮਾਫ਼ੀ ਮੰਗਣ ਲੱਗੀ। ਉਹਨਾਂ ਦੇ ਵੱਡੇ ਮੁੰਡੇ ਸਮਿਤ ਨੇ ਜੋ ਅੱਜ ਕੀਤਾ ਸੀ, ਉਹ ਬਹੁਤ ਹੀ ਗਲਤ ਕੀਤਾ ਸੀ। ਪਰ ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਜੀ, ਤੁਸੀਂ ਮਾਫ਼ੀ ਨਾ ਮੰਗੋ, ਜੋ ਹੁੰਦਾ ਏ ਚੰਗੇ ਦੇ ਲਈ ਹੁੰਦਾ। ਦੇਖੋ, ਸਮਿਤ ਭਾਵੇਂ ਭੱਜ ਗਿਆ, ਪਰ ਫਿਰ ਵੀ ਤਾਂ ਮੈਂ ਤੁਹਾਡੇ ਘਰ ਦੀ ਬਹੂ ਬਣ ਕੇ ਆ ਗਈ ਹਾਂ ਨਾ। ਇਹ ਸੁਣਦੇ ਹੀ ਮੇਰੀ ਸੱਸ ਮੁਸਕਰਾਉਣ ਲੱਗੀ ਤੇ ਫਿਰ ਮੈਂ ਬਹੁਤ ਆਸ਼ੀਰਵਾਦ ਮੈਨੂੰ ਦੇਣ ਲੱਗੀ। ਉਹ ਦੁੱਧ ਦਾ ਗਲਾਸ ਲੈ ਕੇ ਆਪਣੇ ਕਮਰੇ ਵਿੱਚ ਆ ਗਈ। ਕਮਰੇ ਵਿੱਚ ਆਉਂਦੇ ਹੀ ਮੈਂ ਕਮਰੇ ਨੂੰ ਚੰਗੀ ਤਰ੍ਹਾਂ ਦੇਖ ਰਹੀ ਸੀ। ਹਰ ਜਗ੍ਹਾ ਰਾਘਵ ਦੀ ਤਸਵੀਰ ਲੱਗੀ ਹੋਈ ਸੀ। ਉਹ ਤਸਵੀਰ ਵਿੱਚ ਇੰਨਾ ਹੈਂਡਸਮ ਲੱਗ ਰਿਹਾ ਸੀ ਕਿ ਕੋਈ ਵੀ ਉਸਦਾ ਦੀਵਾਨਾ ਹੋ ਜਾਂਦਾ। ਮੈਂ ਦੁੱਧ ਨੂੰ ਸਾਈਡ ਟੇਬਲ 'ਤੇ ਰੱਖ ਦਿੱਤਾ ਅਤੇ ਫਿਰ ਦੁਲਹਨ ਦੇ ਜੋੜੇ 'ਚ ਬੈੱਡ 'ਤੇ ਆ ਕੇ ਬੈਠ ਗਈ। ਸੋਚਣ ਲੱਗੀ ਕਿ ਮੈਂ ਕਿੱਦਾਂ ਰਾਘਵ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਾਂਗੀ। ਮੈਂ ਦੋਸਤਾਂ ਦੇ ਦੱਸੇ ਹੋਏ ਗਿਆਨ 'ਤੇ ਵੀਡੀਓ ਨੂੰ ਸੋਚ ਰਹੀ ਸੀ, ਕਿਉਂਕਿ ਸ਼ੁਰੂਆਤ ਤਾਂ ਮੈਨੂੰ ਹੀ ਕਰਨੀ ਸੀ। ਪਤਾ ਨਹੀਂ ਰਾਘਵ ਨੂੰ ਇਹਨਾਂ ਸਭ ਬਾਰੇ ਪਤਾ ਹੈ ਜਾਂ ਨਹੀਂ, ਇਹ ਸਭ ਕਿੱਦਾਂ ਕਰਦੇ ਆ। ਮੇਰੇ ਦਿਲ ਵਿੱਚ ਕਈ ਅਰਮਾਨ ਸੀ। ਠੰਡ ਦਾ ਮੌਸਮ ਸੀ, ਅੱਜ ਦੀ ਰਾਤ ਤੇਜ਼ ਮੀਂਹ ਪੈ ਰਿਹਾ ਸੀ, ਪਰ ਉਸ ਸਮੇਂ ਵੀ ਮੇਰਾ ਪੂਰਾ ਸਰੀਰ ਸੁਲਗ ਰਿਹਾ ਸੀ। ਵਿਆਹ ਨੂੰ ਲੈ ਕੇ ਮੇਰੇ ਕਈ ਸੁਪਨੇ ਸੀ ਜੋ ਅੱਜ ਪੂਰੇ ਹੋਣ ਵਾਲੇ ਸੀ। ਮੈਂ ਬੇਸਬਰੀ ਨਾਲ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਕਮਰੇ ਵਿੱਚ ਨਾ ਹੀ ਕੋਈ ਸੇਜ ਸਜਾਇਆ ਹੋਇਆ, ਕਮਰਾ ਬਿਲਕੁਲ ਨਾਰਮਲ ਸੀ, ਜਿੱਦਾਂ ਹਮੇਸ਼ਾ ਹੋਇਆ ਕਰਦਾ ਸੀ। ਫਿਰ ਇੱਕ ਘੰਟੇ ਬਾਅਦ ਰਾਘਵ ਕਮਰੇ ਵਿੱਚ ਆਏ। ਉਹਨਾਂ ਨੂੰ ਦੇਖਦੇ ਹੀ ਮੇਰੀਆਂ ਧੜਕਣਾਂ ਤੇਜ਼ ਹੋ ਗਈਆਂ, ਸਿਰ ਤੋਂ ਪਸੀਨੇ ਛੁੱਟਣ ਲੱਗੇ। ਹੌਲੀ-ਹੌਲੀ ਉਹ ਮੇਰੇ ਕੋਲ ਆਏ। ਮੇਰੇ ਕੋਲ ਆ ਕੇ ਬੈਠ ਗਏ ਤੇ ਮੈਨੂੰ ਕਹਿਣ ਲੱਗੇ, ਲਤਾ, ਤੂੰ ਬਹੁਤ ਥੱਕ ਗਈ ਹੋਵੇਂਗੀ, ਜਾ ਥੋੜ੍ਹਾ ਆਰਾਮ ਕਰ ਲਾ। ਇਹ ਸੁਣਦੇ ਹੀ ਮੇਰਾ ਦਿਲ ਦੇ ਅਰਮਾਨ ਚੂਰ-ਚੂਰ ਹੋ ਗਏ। ਮੈਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ ਤੇ ਇਹ ਮੈਨੂੰ ਕਹਿ ਰਹੇ ਆ ਕਿ ਮੈਂ ਸੌਂ ਜਾਵਾਂ। ਮੈਨੂੰ ਅੰਦਰ ਹੀ ਅੰਦਰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਰਾਘਵ ਨੂੰ ਕੁਝ ਵੀ ਨਹੀਂ ਕਿਹਾ। ਮੈਂ ਚੁੱਪ ਕਰਕੇ ਜਾ ਕੇ ਕੱਪੜੇ ਬਦਲ ਲਏ ਤੇ ਜਦੋਂ ਮੈਂ ਕੱਪੜੇ ਬਦਲ ਕੇ ਵਾਪਸ ਕਮਰੇ 'ਚ ਆਈ ਤਾਂ ਦੇਖਿਆ ਰਾਘਵ ਤਾਂ ਪਹਿਲਾਂ ਹੀ ਸੌਂ ਗਏ ਸੀ। ਮੈਨੂੰ ਲੱਗਿਆ ਕਿ ਸ਼ਾਇਦ ਅੱਜ ਉਹ ਬਹੁਤ ਜ਼ਿਆਦਾ ਥੱਕ ਗਏ ਹੋਣਗੇ, ਇਸ ਲਈ ਉਹ ਜਲਦੀ ਸੌਂ ਗਏ। ਮੈਂ ਹੌਲੀ-ਹੌਲੀ ਜਾ ਕੇ ਰਾਘਵ ਦੇ ਨਾਲ ਪੈ ਗਈ। ਫਿਰ ਹੌਲੀ-ਹੌਲੀ ਉਸ ਦੀ ਕਮਰ ਨੂੰ ਟੱਚ ਕਰਨ ਲੱਗੀ, ਪਰ ਉਹ ਤਾਂ ਮੇਰੇ ਤੋਂ ਦੂਰ ਹਟ ਰਿਹਾ ਸੀ। ਫਿਰ ਮੈਂ ਗੁੱਸੇ ਨਾਲ ਪਾਸਾ ਬਦਲ ਕੇ ਸੌਂ ਗਈ, ਕਿਉਂਕਿ ਮੈਂ ਵੀ ਵਿਆਹ ਵਿੱਚ ਬਹੁਤ ਜ਼ਿਆਦਾ ਥੱਕ ਗਈ ਸੀ। ਇਸ ਲਈ ਕਦੋਂ ਗੂੜ੍ਹੀ ਨੀਂਦ ਵਿੱਚ ਸੌਂ ਗਈ, ਮੈਨੂੰ ਕੁਝ ਪਤਾ ਹੀ ਨਹੀਂ ਲੱਗਿਆ। ਜਦੋਂ ਸਵੇਰੇ ਉੱਠੀ ਤਾਂ ਮੇਰੇ ਤੋਂ ਪਹਿਲਾਂ ਰਾਘਵ ਕਮਰੇ ਵਿੱਚ ਜਾ ਚੁੱਕਿਆ ਸੀ। ਮੇਰੀ ਅੱਖ ਉਦੋਂ ਖੁੱਲ੍ਹੀ ਜਦੋਂ ਮੇਰੀ ਸੱਸ ਕਮਰੇ ਦਾ ਦਰਵਾਜ਼ਾ ਖੜਕਾ ਰਹੀ ਸੀ। ਕਹਿਣ ਲੱਗੀ, ਕੱਲ੍ਹ ਦੀ ਰਾਤ ਵਧੀਆ ਲੰਘੀ ਹੋਵੇਗੀ। ਇਹ ਸੁਣਦੇ ਹੀ ਮੇਰਾ ਮੂੰਹ ਲਟਕ ਗਿਆ, ਪਰ ਮੈਂ ਆਪਣੀ ਸੱਸ ਨੂੰ ਕੁਝ ਵੀ ਨਹੀਂ ਕਿਹਾ। ਮੈਂ ਹਲਕੀ ਸਮਾਈਲ ਦੇ ਦਿੱਤੀ। ਫਿਰ ਸੱਸ ਨੇ ਕਿਹਾ, ਜਲਦੀ ਜਾ ਕੇ ਫਰੈਸ਼ ਹੋ ਜਾ ਤੇ ਨਾਸ਼ਤੇ 'ਤੇ ਰਾਘਵ ਕਦੋਂ ਦਾ ਫਰੈਸ਼ ਹੋ ਕੇ ਨਾਸ਼ਤੇ ਦੇ ਟੇਬਲ 'ਤੇ ਬੈਠਾ। ਇਹ ਸੁਣਦੇ ਹੀ ਮੈਂ ਜਲਦੀ ਨਾਲ ਫਰੈਸ਼ ਹੋਈ, ਵਧੀਆ ਇੱਕ ਸੂਟ ਪਾ ਲਿਆ। ਸੋਚਿਆ ਅੱਜ ਰਾਘਵ ਨੂੰ ਆਪਣੇ ਵੱਲ ਕਰ ਲਵਾਂਗੀ, ਉਹ ਖੁਦ ਬੇਕਾਬੂ ਹੋ ਕੇ ਮੇਰੇ ਕੋਲ ਆ ਜਾਵੇਗਾ। ਸੂਟ ਪਾ ਕੇ ਥੱਲੇ ਗਈ ਤਾਂ ਸਾਰਿਆਂ ਨੇ ਮੇਰੀ ਤਾਰੀਫ ਕੀਤੀ, ਸਿਵਾਏ ਰਾਘਵ ਦੇ। ਰਾਘਵ ਨੇ ਤਾਂ ਇੱਕ ਵਾਰ ਵੀ ਮੈਨੂੰ ਨਹੀਂ ਦੇਖਿਆ। ਮੈਂ ਸੋਚਿਆ ਸ਼ਾਇਦ ਉਹ ਸਿਰਫ 18 ਸਾਲ ਦਾ ਏ ਤੇ ਇਸ ਨੂੰ ਇਹਨਾਂ ਸਭ ਗੱਲਾਂ ਬਾਰੇ ਪਤਾ ਹੀ ਨਹੀਂ। ਮੈਨੂੰ ਖੁਦ ਹੀ ਉਸ ਨੂੰ ਆਪਣੇ ਵੱਲ ਖਿੱਚਣਾ ਹੋਵੇਗਾ। ਉਦੋਂ ਹੀ ਉਹ ਮੇਰੇ ਕੋਲ ਆਇਆ। ਸਾਰਾ ਦਿਨ ਮੂੰਹ ਦਿਖਾਈ ਦੀ ਰਸਮ 'ਚ ਲੰਘ ਗਿਆ। ਉਹ ਰਸਮ ਵਿੱਚ ਸਭ ਆਸ-ਪਾਸ ਦੀਆਂ ਔਰਤਾਂ ਮੈਨੂੰ ਦੇਖਣ ਦੇ ਲਈ ਆਈਆਂ ਸੀ। ਜਦੋਂ ਮੈਨੂੰ ਉਹ ਦੇਖਦੀਆਂ ਤਾਂ ਬਹੁਤ ਤਾਰੀਫ ਕਰ ਜਾਂਦੀਆਂ। ਮੇਰੀ ਸੱਸ ਨੂੰ ਕਹਿੰਦੀਆਂ ਤੇ ਤੂੰ ਤਾਂ ਹੀਰੇ ਵਰਗੀ ਬਹੂ ਚੁਣੀ ਆ। ਇਸ ਰਸਮ ਵਿੱਚ ਵੀ ਮੈਂ ਬੈਠੇ-ਬੈਠੇ ਆਪਣੇ ਪਤੀ ਰਾਘਵ ਨੂੰ ਹੀ ਲੱਭ ਰਹੀ ਸੀ, ਪਰ ਉਹ ਮੈਨੂੰ ਕਿਤੇ ਵੀ ਦਿਖਾਈ ਨਹੀਂ ਦੇ ਰਹੇ ਸੀ। ਮੈਨੂੰ ਲੱਗਿਆ ਸ਼ਾਇਦ ਉਹ ਕਿਸੇ ਕੰਮ ਤੋਂ ਬਾਹਰ ਗਏ ਹੋਣਗੇ। ਸ਼ਾਮ ਨੂੰ ਜਦੋਂ ਮਹਿਮਾਨ ਆਪਣੇ ਆਪਣੇ ਘਰ ਚਲੇ ਗਏ ਤਾਂ ਮੈਂ ਵੀ ਰਾਤ ਦਾ ਖਾਣਾ ਖਾ ਕੇ ਜਲਦੀ ਆਪਣੇ ਕਮਰੇ ਵੱਲ ਚਲੀ ਗਈ, ਤਾਂ ਜੋ ਮੈਂ ਆਪਣੇ ਪਤੀ ਨੂੰ ਆਪਣੇ ਵੱਲ ਖਿੱਚ ਸਕਾਂ। ਮੈਂ ਸੋਚਿਆ ਕਿ ਅੱਜ ਰਾਤ ਜਦੋਂ ਕਮਰੇ ਵਿੱਚ ਆਉਣਗੇ ਤਾਂ ਮੈਂ ਖੁਦ ਹੀ ਉਹਨਾਂ ਦੇ ਕਰੀਬ ਚਲੀ ਜਾਵਾਂਗੀ ਤੇ ਆਪਣੇ ਪਿਆਰ ਦਾ ਇਜ਼ਹਾਰ ਉਹਨਾਂ ਨੂੰ ਕਰਾਂਗੀ। ਤੇ ਮੈਂ ਅੱਜ ਇਹ ਇੱਕ ਬਹੁਤ ਹੀ ਖੂਬਸੂਰਤ ਨਾਈਟੀ ਪਾ ਲਈ, ਜਿਸ ਦੇ ਦੋਵਾਂ ਸਾਈਡ ਕੱਟ ਲੱਗਿਆ ਹੋਇਆ ਸੀ, ਜਿਸ ਨੂੰ ਪਾਉਂਦੇ ਹੀ ਮੈਂ ਸੋਚਿਆ ਸ਼ਾਇਦ ਮੈਨੂੰ ਨਾਈਟੀ 'ਚ ਦੇਖਦੇ ਹੀ ਉਸਦੇ ਜਜ਼ਬਾਤ ਉੱਭਰਨ ਲੱਗਣਗੇ ਤੇ ਖੁਦ ਮੇਰੇ ਵੱਲ ਉਹ ਖਿੱਚਦਾ ਚਲਾ ਆਵੇਗਾ, ਪਰ ਸ਼ਾਇਦ ਮੇਰੀ ਗਲਤਫਹਿਮੀ ਸੀ। ਪਹਿਲੀ ਰਾਤ ਦੀ ਤਰ੍ਹਾਂ ਮੈਂ ਫਿਰ ਰਾਘਵ ਦਾ ਇੰਤਜ਼ਾਰ ਕਰ ਰਹੀ ਸੀ। ਇੰਤਜ਼ਾਰ ਕਰਦੇ ਕਰਦੇ ਰਾਤ ਦੇ 2:30 ਵੱਜ ਚੁੱਕੇ ਸੀ। ਬੇਸਬਰੀ ਨਾਲ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਰਹੀ, ਪਰ ਹੁਣ ਮੈਨੂੰ ਅੰਦਰ ਹੀ ਅੰਦਰ ਬਹੁਤ ਗੁੱਸਾ ਵੀ ਆ ਰਿਹਾ ਸੀ। ਰਾਘਵ ਨੂੰ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ। ਜਦੋਂ ਸਵੇਰ ਦੇ 4 ਵਜੇ ਤਾਂ ਉਹ ਅੰਦਰ ਆਏ ਤੇ ਮੈਨੂੰ ਦੇਖ ਕੇ ਕਹਿਣ ਲੱਗੇ, ਮੈਨੂੰ ਮਾਫ਼ ਕਰ ਦੇਣਾ, ਮੈਂ ਕਿਸੇ ਕੰਮ ਤੋਂ ਬਾਹਰ ਚਲਾ ਗਿਆ ਸੀ, ਆਉਣ 'ਚ ਥੋੜ੍ਹੀ ਦੇਰ ਹੋ ਗਈ। ਇਹ ਸੁਣਦੇ ਹੀ ਮੇਰਾ ਥੋੜ੍ਹਾ ਦਿਲ ਸ਼ਾਂਤ ਹੋਇਆ, ਪਰ ਜਿੱਦਾਂ ਹੀ ਮੈਂ ਉਹਨਾਂ ਦੇ ਕੋਲ ਗਈ ਤਾਂ ਉਹਨਾਂ ਨੇ ਮੈਨੂੰ ਆਪਣੇ ਤੋਂ ਦੂਰ ਕਰਦੇ ਹੋਏ ਮੇਰਾ ਹੱਥ ਫੜ ਕੇ ਕਿਹਾ ਕਿ ਮੈਨੂੰ ਮਾਫ਼ ਕਰ ਦੇਣਾ, ਮੇਰੇ ਭਰਾ ਨੇ ਤੈਨੂੰ ਵਿਆਹ ਦੀ ਸਟੇਜ 'ਤੇ ਛੱਡ ਦਿੱਤਾ ਤੇ ਤੂੰ ਮੇਰੇ ਭਰਾ ਦੀ ਦੁਲਹਨ ਹਾਂ। ਬੇਸ਼ੱਕ ਮੈਂ ਤੇਰੇ ਨਾਲ ਵਿਆਹ ਕੀਤਾ ਏ, ਪਰ ਹੁਣ ਵੀ ਤੂੰ ਮੇਰੀ ਭਾਬੀ ਆ। ਮੈਂ ਤੈਨੂੰ ਉਸ ਨਜ਼ਰ ਨਾਲ ਨਹੀਂ ਦੇਖਦਾ। ਸਮਾਜ ਦੀ ਬਦਨਾਮੀ ਦੇ ਕਾਰਨ ਮੈਂ ਤੇਰੇ ਨਾਲ ਵਿਆਹ ਕੀਤਾ। ਜੇਕਰ ਮੈਂ ਵਿਆਹ ਨਾ ਕਰਦਾ ਤਾਂ ਸਮਾਜ ਤੇਰੇ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਉਂਦਾ ਤੇ ਫਿਰ ਮੇਰੀ ਮਾਂ ਨੇ ਮੈਨੂੰ ਬਹੁਤ ਮਜਬੂਰ ਕੀਤਾ ਸੀ ਵਿਆਹ ਦੇ ਲਈ, ਤਾਂ ਜੋ ਤੇਰੀ ਇੱਜ਼ਤ ਬਚ ਜਾਵੇ। ਮੈਨੂੰ ਮਾਫ਼ ਕਰ ਦੇਣਾ, ਤੂੰ ਬਹੁਤ ਵਧੀਆ, ਪਰ ਮੈਂ ਤੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਕਦੇ ਸਵੀਕਾਰ ਨਹੀਂ ਕਰ ਪਾਵਾਂਗਾ। ਅਸੀਂ ਦੋਵੇਂ ਇੱਕ ਹੀ ਕਮਰੇ 'ਚ ਰਹਾਂਗੇ ਤਾਂ ਜੋ ਲੋਕਾਂ ਨੂੰ ਸਾਡੇ ਬਾਰੇ ਵਿੱਚ ਕੁਝ ਵੀ ਪਤਾ ਨਾ ਲੱਗੇ ਤੇ ਤੂੰ ਜੋ ਚਾਹੇ ਕਰ ਸਕਦੀ ਆਂ, ਤੇਰੀ ਮਰਜ਼ੀ ਆ। ਜੇਕਰ ਤੈਨੂੰ ਕੋਈ ਮੁੰਡਾ ਪਹਿਲਾਂ ਤੋਂ ਹੀ ਪਸੰਦ ਆ ਤਾਂ ਤੂੰ ਉਸ ਨਾਲ ਵਿਆਹ ਕਰ ਸਕਦੀ ਆਂ। ਇਸ ਵਿੱਚ ਤੇਰਾ ਪੂਰਾ ਸਾਥ ਦੇਵਾਂਗਾ ਮੈਂ, ਕਿਉਂਕਿ ਜੇਕਰ ਮੇਰੇ ਭਰਾ ਨੇ ਤੈਨੂੰ ਧੋਖਾ ਦਿੱਤਾ ਏ ਤਾਂ ਮੈਂ ਤੇਰੀ ਮਦਦ ਕਰਾਂਗਾ। ਪਰ ਯਾਦ ਰੱਖਣਾ, ਮੈਂ ਕਦੇ ਉਸ ਨਜ਼ਰ ਨਾਲ ਨਹੀਂ ਦੇਖ ਸਕਦਾ ਤੇ ਇਸ ਲਈ ਮੇਰੇ ਤੋਂ ਦੂਰ ਰਹਿ। ਮੈਂ ਤੇਰੇ ਨਾਲ ਆਪਣਾ ਪਤੀ ਪਤਨੀ ਵਾਲਾ ਰਿਸ਼ਤਾ ਨਹੀਂ ਨਿਭਾ ਸਕਦਾ। ਪਰ ਉਸ ਨੂੰ ਕੌਣ ਦੱਸਦਾ ਕਿ ਮੈਂ ਤਾਂ ਉਸ ਨੂੰ ਪਹਿਲਾਂ ਹੀ ਪਸੰਦ ਕਰਦੀ ਸੀ, ਜਦੋਂ ਦਾ ਮੈਂ ਉਸ ਨੂੰ ਦੇਖਿਆ ਸੀ। ਅਜਿਹੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲੀ। ਮੈਂ ਕੁਝ ਵੀ ਬੋਲਣ ਜਾਂ ਸੁਣਨ ਦੀ ਹਾਲਤ ਵਿੱਚ ਨਹੀਂ ਸੀ। ਇਹ ਸੁਣਦੇ ਹੀ ਮੈਨੂੰ ਬਹੁਤ ਤੇਜ਼ ਗੁੱਸਾ ਆਇਆ, ਪਰ ਮੈਂ ਆਪਣੇ ਗੁੱਸੇ 'ਤੇ ਬਹੁਤ ਚੰਗੀ ਤਰ੍ਹਾਂ ਕਾਬੂ ਕਰਕੇ ਰੱਖਿਆ। ਮੈਂ ਕਿਹਾ, ਜੇਕਰ ਤੁਹਾਨੂੰ ਵੀ ਮੇਰੇ ਨਾਲ ਵਿਆਹ ਕਰਨਾ ਸੀ ਤਾਂ ਤੁਸੀਂ ਵੀ ਮੈਨੂੰ ਸਾਫ਼-ਸਾਫ਼ ਕਹਿ ਦਿੰਦੇ, ਪਰ ਹੁਣ ਵਿਆਹ ਤੋਂ ਬਾਅਦ ਤੁਸੀਂ ਮੈਨੂੰ ਆਪਣੀ ਪਤਨੀ ਵੀ ਸਵੀਕਾਰ ਨਹੀਂ ਕਰ ਰਹੇ ਤੇ ਨਾ ਹੀ ਮੇਰਾ ਹੱਕ ਦਿੰਦੇ ਹੋ, ਮੇਰੇ ਤੋਂ ਦੂਰ ਭੱਜਦੇ ਹੋ। ਇਹ ਸੁਣ ਕੇ ਰਾਘਵ ਕਹਿਣ ਲੱਗਿਆ, ਮੈਂ ਤੈਨੂੰ ਹੋਰ ਕੁਝ ਨਹੀਂ ਕਹਾਂਗਾ, ਜੋ ਕਹਿਣਾ ਸੀ ਮੈਂ ਕਹਿ ਚੁੱਕਿਆ। ਮੇਰੀ ਗੱਲ ਆਪਣੇ ਪੱਲੇ ਨਾ ਬੰਨ੍ਹ ਲਾ, ਕਿਉਂਕਿ ਮੈਂ ਸੱਚ ਕਹਿ ਰਿਹਾ। ਮੈਂ ਤੈਨੂੰ ਕਦੇ ਵੀ ਉਸ ਨਜ਼ਰ ਨਾਲ ਨਹੀਂ ਦੇਖ ਸਕਦਾ। ਇਹ ਕਹਿੰਦੇ ਹੀ ਰਾਘਵ ਜਾ ਕੇ ਆਪਣੇ ਬਿਸਤਰੇ 'ਤੇ ਬੈਠ ਗਿਆ ਤੇ ਮੈਂ ਫਿਰ ਉੱਥੇ ਹੀ ਖੜ੍ਹੀ ਹੰਝੂ ਬਹਾ ਰਹੀ ਸੀ। ਚੁੱਪਚਾਪ ਕਰਕੇ ਬਿਸਤਰੇ 'ਤੇ ਪੈ ਗਈ। ਮੇਰੇ ਜਿੰਨੇ ਵੀ ਵਿਆਹ ਨੂੰ ਲੈ ਕੇ ਦਿਲ ਵਿੱਚ ਅਰਮਾਨ ਸੀ, ਉਹ ਸਾਰੇ ਹੁਣ ਪਾਣੀ ਨਾਲ ਵਹਿ ਗਏ। ਮੈਨੂੰ ਹੁਣ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਮੇਰੀ ਇਹ ਜ਼ਿੰਦਗੀ ਮੈਨੂੰ ਕਿਸ ਮੋੜ 'ਤੇ ਲੈ ਕੇ ਜਾਵੇਗੀ। ਇੱਕ ਮੁੰਡਾ ਮੈਨੂੰ ਸਟੇਜ 'ਤੇ ਛੱਡ ਕੇ ਭੱਜ ਗਿਆ, ਦੂਜਾ ਵਿਆਹ ਕਰਕੇ ਵੀ ਮੈਨੂੰ ਆਪਣੇ ਦਿਲ ਵਿੱਚ ਪਤਨੀ ਦੀ ਜਗ੍ਹਾ ਨਹੀਂ ਦੇ ਪਾ ਰਿਹਾ। ਮੈਂ ਇਸ ਘਰ ਵਿੱਚ ਕਿਸ ਹੈਸੀਅਤ ਨਾਲ ਰਹਾਂਗੀ? ਇਹੀ ਸੋਚਦੇ ਸੋਚਦੇ ਮੈਂ ਫਿਰ ਕਦੋਂ ਸੌਂ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਸਵੇਰੇ ਜਦੋਂ ਫਿਰ ਦੁਬਾਰਾ ਉੱਠੀ ਤਾਂ ਪਹਿਲਾਂ ਦੀ ਤਰ੍ਹਾਂ ਰਾਘਵ ਮੇਰੇ ਤੋਂ ਪਹਿਲਾਂ ਹੀ ਕਮਰੇ 'ਚੋਂ ਬਾਹਰ ਜਾ ਚੁੱਕਿਆ ਸੀ। ਕਾਲਜ ਦੇ ਸਮੇਂ ਜਦੋਂ ਮੇਰੀਆਂ ਸਹੇਲੀਆਂ ਮੈਨੂੰ ਦੱਸ ਰਹੀਆਂ ਸੀ ਕਿ ਵਿਆਹ ਨੂੰ ਲੈ ਕੇ, ਤਾਂ ਮੈਂ ਸੋਚਦੀ ਸੀ ਕਿ ਵਿਆਹ ਤੋਂ ਬਾਅਦ ਮੇਰਾ ਪਤੀ ਸਵੇਰੇ ਉੱਠਦੇ ਹੀ ਮੈਨੂੰ ਬਹੁਤ ਪਿਆਰ ਨਾਲ ਉਠਾਵੇਗਾ, ਮੇਰੇ ਮੱਥੇ ਨੂੰ ਚੁੰਮੇਗਾ, ਪਰ ਮੇਰੇ ਵਿਆਹ ਤੋਂ ਬਾਅਦ ਅਜਿਹਾ ਕੁਝ ਵੀ ਨਹੀਂ ਹੋਇਆ। ਮੇਰਾ ਵਿਆਹ ਬੇਰੰਗ ਹੋ ਗਿਆ। ਇੱਦਾਂ ਹੀ ਮਨ ਉਦਾਸ ਲੈ ਕੇ ਮੈਂ ਫਿਰ ਉੱਠੀ ਤੇ ਫਰੈਸ਼ ਹੋ ਕੇ ਕਿਚਨ 'ਚ ਨਾਸ਼ਤਾ ਬਣਾਉਣ ਦੇ ਲਈ ਚਲੀ ਗਈ। ਨਾਸ਼ਤਾ ਬਣਾ ਕੇ ਮੈਂ ਰਾਘਵ ਨੂੰ ਨਾਸ਼ਤਾ ਦੇਣ ਦੇ ਲਈ ਆਈ ਤਾਂ ਮੈਂ ਦੇਖਿਆ ਉਹ ਬਸ ਸਿਰ ਝੁਕਾਈ ਬੈਠੇ ਹੋਏ ਸੀ। ਮੈਂ ਚੁੱਪ ਕਰਕੇ ਉਹਨਾਂ ਦੀ ਪਲੇਟ 'ਚ ਨਾਸ਼ਤਾ ਦਿੱਤਾ ਤੇ ਕਿਚਨ 'ਚ ਆ ਕੇ ਮੇਰੀਆਂ ਅੱਖਾਂ ਵਿੱਚੋਂ ਫਿਰ ਦੁਬਾਰਾ ਹੰਝੂ ਵਹਿਣ ਲੱਗੇ। ਹਰ ਕੁੜੀ ਦੀ ਤਰ੍ਹਾਂ ਮੇਰੇ ਵੀ ਕਈ ਸਾਰੇ ਅਰਮਾਨ ਸੀ, ਪਰ ਉਹ ਸਾਰੇ ਦੇ ਸਾਰੇ ਮਿੱਟੀ 'ਚ ਮਿਲ ਚੁੱਕੇ ਸੀ। ਮੇਰੀ ਕਿਸਮਤ ਵਿੱਚ ਕੀ ਲਿਖਿਆ, ਮੈਨੂੰ ਕੁਝ ਨਹੀਂ ਪਤਾ ਸੀ। ਮੇਰਾ ਪਤੀ ਮੈਨੂੰ ਇਸ ਤਰ੍ਹਾਂ ਦਾ ਵਿਵਹਾਰ ਕਰੇਗਾ, ਇਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਉਂਝ ਤਾਂ ਮੈਂ ਖੂਬਸੂਰਤੀ ਵਿੱਚ ਵੀ ਘੱਟ ਨਹੀਂ ਸੀ, ਮੇਰੇ ਮੁਕਾਬਲੇ 'ਚ ਕੋਈ ਨਹੀਂ ਸੀ। ਕਿਸਮਤ ਦੇਖੋ ਕਿੰਨੀ ਬੁਰੀ ਬਣਾਈ ਆ ਰੱਬ ਨੇ। ਮਾਤਾ ਪਿਤਾ ਨੇ ਜੋ ਪਸੰਦ ਕੀਤਾ ਉਹ ਮੈਨੂੰ ਸਟੇਜ 'ਤੇ ਛੱਡ ਗਿਆ, ਜੋ ਮੈਂ ਪਸੰਦ ਕੀਤਾ ਉਹ ਮੈਨੂੰ ਪੁੱਛਦਾ ਤੱਕ ਨਹੀਂ। ਹੁਣ ਮੈਂ ਬਹੁਤ ਹਾਰ ਚੁੱਕੀ ਹਾਂ। ਕੁਝ ਦਿਨ ਇੱਦਾਂ ਹੀ ਲੰਘੇ। ਫਿਰ ਇੱਕ ਦਿਨ ਮੇਰੀ ਸੱਸ ਮੈਨੂੰ ਮਿਲਣ ਦੇ ਲਈ ਮੇਰੇ ਕਮਰੇ 'ਚ ਆਈ ਤੇ ਬੜੇ ਹੀ ਪਿਆਰ ਨਾਲ ਕਹਿਣ ਲੱਗੀ, ਰਾਘਵ ਤੇਰੇ ਨਾਲ ਵਧੀਆ ਏ ਨਾ? ਮੈਂ ਕਿਹਾ, ਮੰਮੀ ਜੀ ਉਹ ਠੀਕ ਹਨ। ਤਾਂ ਉਹ ਕਹਿਣ ਲੱਗੀ, ਧੀਏ ਮੈਂ ਤੈਨੂੰ ਪੁੱਛ ਰਹੀ ਹਾਂ, ਤੁਹਾਡੇ ਦੋਹਾਂ ਦੇ ਵਿੱਚ ਪਤੀ ਪਤਨੀ ਵਾਲਾ ਸੰਬੰਧ ਹੈ? ਕੀ ਤੂੰ ਮੇਰੀ ਗੱਲ ਨੂੰ ਸਮਝ ਰਹੀ ਆ? ਜੇਕਰ ਨਹੀਂ ਸਮਝ ਰਹੀ ਤਾਂ ਮੈਂ ਖੁੱਲ੍ਹ ਕੇ ਇਸ ਬਾਰੇ ਵਿੱਚ ਗੱਲ ਕਰਨਾ ਚਾਹੁੰਦੀ ਹਾਂ। ਕੀ ਤੂੰ ਆਪਣੇ ਪਤੀ ਦੇ ਨਾਲ ਸਰੀਰਕ ਸੰਬੰਧ ਕੋਈ ਰੁਕਾਵਟ ਤਾਂ ਨਹੀਂ? ਮੈਂ ਸੱਸ ਦੀ ਗੱਲ ਸੁਣ ਕੇ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਸਿਰ ਝੁਕਾ ਕੇ ਕਹਿਣ ਲੱਗੀ, ਨਹੀਂ ਮੰਮੀ ਜੀ। ਮੇਰੀ ਸੱਸ ਕਹਿਣ ਲੱਗੀ, ਮੈਂ ਤੈਨੂੰ ਇਸੇ ਕਾਰਨ ਪੁੱਛਿਆ ਸੀ ਕਿਉਂਕਿ ਮੈਂ ਵੀ ਇਸ ਘਰ ਵਿੱਚ ਰਹਿੰਦੀ ਹਾਂ ਅਤੇ ਮੈਂ ਤੈਨੂੰ ਅਤੇ ਰਾਘਵ ਨੂੰ ਕਦੇ ਇੱਕ ਸਾਥ ਗੱਲ ਕਰਦੇ ਹੋਏ ਨਹੀਂ ਦੇਖਿਆ। ਫਿਰ ਮੇਰੀ ਸੱਸ ਮੈਨੂੰ ਕਹਿਣ ਲੱਗੀ, ਵਿਸ਼ਵਾਸ ਕਰ, ਜੇਕਰ ਮੇਰੇ ਇੱਕ ਪੁੱਤ ਨੇ ਤੈਨੂੰ ਧੋਖਾ ਦਿੱਤਾ ਏ ਤਾਂ ਦੂਜਾ ਪੁੱਤ ਤੈਨੂੰ ਜ਼ਰੂਰ ਅਪਣਾ ਲਵੇਗਾ। ਉਹ ਅਜੇ ਸ਼ਾਇਦ ਤੈਨੂੰ ਸਵੀਕਾਰ ਨਹੀਂ ਕਰ ਪਾ ਰਿਹਾ, ਸ਼ਾਇਦ ਉਸ ਦੀ ਉਮਰ ਵੀ ਘੱਟ ਆ ਅਤੇ ਉਸ ਨੂੰ ਅਜੇ ਦੁਨੀਆਂਦਾਰੀ ਦਾ ਪਤਾ ਵੀ ਨਹੀਂ। ਉਹ ਸਿਰਫ ਅਜੇ ਪੜ੍ਹਾਈ ਕਰਨਾ ਚਾਹੁੰਦਾ। ਉਹ ਸਕੂਲ 'ਚ ਹਮੇਸ਼ਾ ਫਸਟ ਆਉਂਦਾ ਅਤੇ ਉਸ ਦਾ ਬਹੁਤ ਵਧੀਆ ਕਾਲਜ 'ਚ ਐਡਮਿਸ਼ਨ ਵੀ ਹੋਇਆ। ਉਹ ਚਾਹੁੰਦਾ ਏ ਕਿ ਉਹ ਪੜ੍ਹਾਈ ਕਰੇ ਅਤੇ ਮੈਂ ਜਦੋਂ ਵੀ ਉਸ ਤੋਂ ਕੁਝ ਪੁੱਛਦੀ ਹਾਂ ਤਾਂ ਉਹ ਮੇਰੀ ਗੱਲ ਸੁਣਦਾ ਹੀ ਨਹੀਂ, ਕਹਿੰਦਾ ਏ ਕਿ ਮਾਂ ਮੈਂ ਤੁਹਾਡੀ ਗੱਲ ਮੰਨ ਲਈ ਆ, ਹੁਣ ਇਸ ਤੋਂ ਜ਼ਿਆਦਾ ਮੈਨੂੰ ਕੋਈ ਚੀਜ਼ ਦੀ ਉਮੀਦ ਨਾ ਰੱਖਣਾ।
ਮੈਂ ਆਪਣੀ ਪੜ੍ਹਾਈ 'ਚ ਬਿਜ਼ੀ ਹਾਂ। ਮੈਂ ਤੁਹਾਡੀ ਲਾਜ ਰੱਖ ਲਈ, ਹੁਣ ਤੁਹਾਡੀ ਵਾਰੀ ਆ ਇਸ ਸਭ ਨੂੰ ਹੈਂਡਲ ਕਰਨ ਲਈ। ਬਹੂ, ਮੈਨੂੰ ਥੋੜ੍ਹਾ ਸਮਾਂ ਦੇ, ਰਾਘਵ ਜ਼ਰੂਰ ਤੈਨੂੰ ਅਪਣਾ ਲਵੇਗਾ, ਤੈਨੂੰ ਤੇਰਾ ਹੱਕ ਦੇਵੇਗਾ। ਇਹ ਸੁਣਦੇ ਹੀ ਮੈਂ ਉੱਚੀ-ਉੱਚੀ ਰੋਣ ਲੱਗੀ, ਕਿਉਂਕਿ ਕਈ ਦਿਨਾਂ ਤੋਂ ਮੈਂ ਇਹ ਸਭ ਆਪਣੇ ਦਿਲ ਵਿੱਚ ਦਬਾ ਕੇ ਰੱਖਿਆ ਹੋਇਆ ਸੀ। ਘਰ ਵਿੱਚ ਵੀ ਜਦੋਂ ਮਾਂ ਦਾ ਫੋਨ ਆਉਂਦਾ ਤਾਂ ਮੈਂ ਉਹਨਾਂ ਨੂੰ ਝੂਠ ਬੋਲਦੀ ਕਿ ਰਾਘਵ ਮੇਰਾ ਬਹੁਤ ਵਧੀਆ ਖਿਆਲ ਰੱਖਦੇ ਆ, ਪਰ ਉਸਨੇ ਤਾਂ ਅੱਖ ਚੁੱਕ ਕੇ ਵੀ ਮੈਨੂੰ ਦੇਖਿਆ ਨਹੀਂ ਸੀ। ਮੇਰੀਆਂ ਅੱਖਾਂ 'ਚ ਹੰਝੂ ਪਾਣੀ ਦੀ ਤਰ੍ਹਾਂ ਵਹਿਣ ਲੱਗੇ। ਸੱਸ ਮੈਨੂੰ ਦਿਲਾਸੇ ਦੇ ਰਹੀ ਸੀ, ਰੱਬ 'ਤੇ ਭਰੋਸਾ ਕਰ, ਸਭ ਠੀਕ ਹੋ ਜਾਵੇਗਾ। ਫਿਰ ਸੱਸ ਨੇ ਕਿਹਾ, ਧੀਏ, ਹੋ ਸਕੇ ਤਾਂ ਤੂੰ ਥੋੜ੍ਹਾ ਪਹਿਲ ਕਰਿਆ ਕਰ, ਕਿਉਂਕਿ ਰਾਘਵ ਅਜੇ 18 ਸਾਲ ਦਾ ਤੇ ਇੱਕ ਔਰਤ ਹੀ ਆਪਣੀ ਖੂਬਸੂਰਤੀ ਨਾਲ ਆਪਣੇ ਪਤੀ ਨੂੰ ਕਾਬੂ ਕਰ ਸਕਦੀ ਆ। ਇਹ ਸੁਣਦੇ ਹੀ ਮੇਰੀ ਫਿਰ ਦੁਬਾਰਾ ਹਿੰਮਤ ਜਾਗ ਉੱਠੀ। ਸਾਡੇ ਵਿਆਹ ਨੂੰ ਵੀ ਹੁਣ 3 ਮਹੀਨੇ ਹੋ ਚੁੱਕੇ ਸੀ। ਹੁਣ ਮੈਨੂੰ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਸੀ। ਇਸ ਕਾਰਨ ਮੈਂ ਰਾਤ ਨੂੰ ਫਿਰ ਦੁਬਾਰਾ ਤਿਆਰ ਹੋ ਕੇ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਜਿੱਦਾਂ ਹੀ ਰਾਘਵ ਕਮਰੇ ਵਿੱਚ ਆਏ ਤਾਂ ਮੈਂ ਉਹਨਾਂ ਦੇ ਕਰੀਬ ਹੋਣ ਲੱਗੀ। ਉਹ ਫਿਰ ਮੇਰੇ ਤੋਂ ਦੂਰ ਜਾਣ ਲੱਗੇ। ਫਿਰ ਮੈਂ ਰਾਘਵ ਦੇ ਸੀਨੇ ਜਾ ਲੱਗੀ ਤਾਂ ਉਹਨਾਂ ਨੇ ਮੈਨੂੰ ਗੁੱਸੇ ਨਾਲ ਦੂਰ ਕੀਤਾ ਤੇ ਕਹਿਣ ਲੱਗੇ, ਲਤਾ, ਤੈਨੂੰ ਪਹਿਲਾਂ ਵੀ ਮਨ੍ਹਾ ਕੀਤਾ ਏ ਕਿ ਤੂੰ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਉਮੀਦ ਨਾ ਰੱਖ। ਮੈਂ ਕਦੇ ਤੈਨੂੰ ਉਸ ਨਜ਼ਰ ਨਾਲ ਨਹੀਂ ਦੇਖਦਾ। ਤੇਰੇ ਲਈ ਮੇਰੇ ਅੰਦਰ ਕੋਈ ਅਜਿਹੀ ਫੀਲਿੰਗ ਨਹੀਂ ਆ। ਤੂੰ ਆਪਣੀ ਫੀਲਿੰਗ ਸੰਭਾਲ ਕੇ ਰੱਖ, ਮੇਰੇ 'ਤੇ ਨਾ ਜਾ। ਮੈਨੂੰ ਆਪਣੀ ਜ਼ਿੰਦਗੀ 'ਚ ਅਜੇ ਬਹੁਤ ਕੁਝ ਕਰਨਾ ਤੇ ਬਹੁਤ ਕੁਝ ਬਣਨਾ। ਤੂੰ ਇਸ ਤਰ੍ਹਾਂ ਦੀ ਬੇਕਾਰ ਦੀ ਕੋਸ਼ਿਸ਼ ਕਰਨਾ ਛੱਡ ਦੇ ਤੇ ਜੇਕਰ ਤੂੰ ਤੇ ਮਾਂ ਮੈਨੂੰ ਜ਼ਿਆਦਾ ਮਜਬੂਰ ਕਰੋਗੇ ਤਾਂ ਮੈਂ ਇਹ ਘਰ ਛੱਡ ਕੇ ਚਲਾ ਜਾਵਾਂਗਾ। ਮੈਨੂੰ ਆਪਣੀ ਜ਼ਿੰਦਗੀ ਵਿੱਚ ਇਸ ਦੇ ਇਲਾਵਾ ਵੀ ਬਹੁਤ ਕੰਮ ਆ। ਮੈਂ ਰਾਘਵ ਨੂੰ ਗੁੱਸੇ ਵਿੱਚ ਕਿਹਾ, ਸਾਡੇ ਵਿਆਹ ਨੂੰ ਹੁਣ 3 ਮਹੀਨੇ ਹੋਣ ਵਾਲੇ ਆ। ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਪੂਰੀ ਜ਼ਿੰਦਗੀ ਇੱਦਾਂ ਹੀ ਬਿਤਾ ਦੇਵਾਂ? ਜੇਕਰ ਤੁਹਾਨੂੰ ਵੀ ਆਪਣੇ ਭਰਾ ਦੀ ਤਰ੍ਹਾਂ ਕਰਨਾ ਸੀ ਤਾਂ ਤੁਸੀਂ ਵਿਆਹ ਹੀ ਕਿਉਂ ਕੀਤਾ ਮੇਰੇ ਨਾਲ? ਮੇਰੇ ਮਨ ਵਿੱਚ ਜੋ ਗੁੱਸਾ ਆਇਆ ਉਹ ਮੈਂ ਬੋਲਦੀ ਜਾ ਰਹੀ ਸੀ ਤੇ ਉੱਚੀ-ਉੱਚੀ ਰੋ ਰਹੀ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ। ਰਾਘਵ ਚੁੱਪ ਕਰਕੇ ਮੇਰੀਆਂ ਗੱਲਾਂ ਸੁਣ ਰਿਹਾ ਸੀ, ਪਰ ਉਹ ਮੈਨੂੰ ਕੁਝ ਵੀ ਨਹੀਂ ਕਹਿ ਰਹੇ ਸੀ। ਫਿਰ ਮੈਂ ਗੁੱਸੇ ਨਾਲ ਆਪਣਾ ਹੱਥ ਛੁਡਾਇਆ ਤੇ ਕਮਰੇ 'ਚੋਂ ਬਾਹਰ ਨਿਕਲ ਗਈ। ਰੋਂਦੀ-ਰੋਂਦੀ ਹਾਲ 'ਚ ਸੋਫੇ 'ਤੇ ਆ ਕੇ ਸੌਂ ਗਈ। ਮੇਰੀ ਜ਼ਿੰਦਗੀ ਮੈਨੂੰ ਉਸ ਮੋੜ 'ਤੇ ਲੈ ਆਈ ਸੀ, ਨਾ ਮੈਂ ਅੱਗੇ ਜਾ ਸਕਦੀ ਸੀ, ਨਾ ਮੈਂ ਪਿੱਛੇ ਮੁੜ ਸਕਦੀ ਸੀ। ਮੈਂ ਆਪਣੇ ਜਜ਼ਬਾਤਾਂ ਨੂੰ, ਅਰਮਾਨਾਂ ਨੂੰ ਦਫਨ ਕਰ ਚੁੱਕੀ ਸੀ। ਹਰ ਕੁੜੀ ਨੂੰ ਵਿਆਹ ਤੋਂ ਲੈ ਕੇ ਕਈ ਸੁਪਨੇ ਹੁੰਦੇ ਆ, ਪਰ ਮੇਰੇ ਸਾਰੇ ਸੁਪਨੇ ਟੁੱਟ ਚੁੱਕੇ ਸੀ। ਮੈਂ ਜਿੰਨਾ ਵੀ ਸੁਪਨਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦੀ, ਪਰ ਹੁਣ ਜੁੜਨ ਦਾ ਨਾਮ ਨਹੀਂ ਲੈ ਰਹੇ ਸੀ। ਘਰ ਵਾਲਿਆਂ ਨੂੰ ਵੀ ਇਸ ਬਾਰੇ ਵਿੱਚ ਨਹੀਂ ਦੱਸ ਸਕਦੀ ਸੀ। ਇਸ ਤਰ੍ਹਾਂ ਮੇਰੀ ਸੱਸ ਨੇ ਇੱਕ ਦੋ ਵਾਰ ਰਾਘਵ 'ਤੇ ਪ੍ਰੈਸ਼ਰ ਦਿੱਤਾ ਕਿ ਮੇਰੇ ਨਾਲ ਆਪਣਾ ਸੰਬੰਧ ਠੀਕ ਕਰ ਲਵੇ। ਉਹ ਇਸ ਗੁੱਸੇ ਵਿੱਚ ਆਪਣਾ ਘਰ ਛੱਡ ਗਿਆ ਤੇ ਹੋਸਟਲ 'ਚ ਰਹਿਣ ਲੱਗ ਗਿਆ। ਉਹ ਪੜ੍ਹਾਈ ਕਰਨ 'ਚ ਬਹੁਤ ਤੇਜ਼ ਸੀ, ਉਸ ਦਾ ਸਿਰਫ ਧਿਆਨ ਪੜ੍ਹਾਈ ਵਿੱਚ ਹੀ ਸੀ। ਮੇਰੀ ਸੱਸ ਹੁਣ ਮਜਬੂਰ ਹੋ ਗਈ, ਉਹ ਕਰੇ ਤਾਂ ਕੀ ਕਰੇ। ਇਸ ਤਰ੍ਹਾਂ ਇੱਕ ਸਾਲ ਲੰਘ ਗਿਆ। ਅੱਜ ਸਵੇਰੇ ਹੀ ਦਰਵਾਜ਼ੇ 'ਤੇ ਕਿਸੇ ਨੇ ਦਸਤਕ ਦਿੱਤੀ। ਮੇਰਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ। ਮੈਨੂੰ ਲੱਗਿਆ ਰਾਘਵ ਵਾਪਸ ਆਇਆ ਏ। ਮੈਂ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ, ਸਾਹਮਣੇ ਉਸ ਵਿਅਕਤੀ ਨੂੰ ਦੇਖ ਕੇ ਬਿਲਕੁਲ ਹੀ ਹੈਰਾਨ ਰਹਿ ਗਈ। ਸੁਮਿਤ ਆਪਣੀ ਪਤਨੀ ਦੇ ਨਾਲ ਦਰਵਾਜ਼ੇ 'ਤੇ ਖੜ੍ਹਾ ਸੀ। ਮੇਰੀ ਸੱਸ ਵੀ ਮੇਰੇ ਪਿੱਛੇ ਹੀ ਆਈ। ਸੁਮਿਤ ਤੇ ਉਸਦੀ ਪਤਨੀ ਦੇਖਦੇ ਹੀ ਉਹ ਵੀ ਹੈਰਾਨ ਰਹਿ ਗਈ। ਰਾਘਵ ਨੇ ਆਪਣੇ ਭਰਾ ਨੂੰ ਫੋਨ ਕਰਕੇ ਸੁਮਿਤ ਨੂੰ ਤੇ ਉਸਦੀ ਪਤਨੀ ਨੂੰ ਘਰ ਬੁਲਾ ਲਿਆ ਸੀ ਤੇ ਉਸਨੇ ਆਪਣੇ ਭਰਾ ਨੂੰ ਆਪਣੇ ਦਿਲ ਦੀ ਗੱਲ ਕੀਤੀ ਸੀ। ਉਸਨੇ ਕਿਹਾ ਸੀ ਕਿ ਮੈਂ ਜਦੋਂ ਤੱਕ ਪੜ੍ਹਾਈ ਨਹੀਂ ਕਰ ਲੈਂਦਾ, ਮੈਂ ਇਹਨਾਂ ਸਭ ਚੀਜ਼ਾਂ ਦੇ ਬਾਰੇ ਵਿੱਚ ਕਦੇ ਨਹੀਂ ਸੋਚਾਂਗਾ।
ਰਾਘਵ ਨੇ ਆਪਣੇ ਭਰਾ ਨੂੰ ਕਿਹਾ ਸੀ ਕਿ ਲਤਾ ਨੂੰ ਆਪਣੀ ਜ਼ਿੰਦਗੀ ਅੱਗੇ ਵਧਾਉਣੀ ਚਾਹੀਦੀ ਹੈ, ਉਸ ਨੂੰ ਇੱਦਾਂ ਹੀ ਕਿਸੇ ਦੇ ਇੰਤਜ਼ਾਰ ਵਿੱਚ ਨਹੀਂ ਬੈਠਣਾ ਚਾਹੀਦਾ। ਜਾਂ ਤਾਂ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਦੇਵੇ ਜਾਂ ਫਿਰ ਆਪਣੀ ਜ਼ਿੰਦਗੀ ਵਿੱਚ ਜੋ ਵੀ ਕਰਨਾ ਚਾਹੁੰਦੀ ਆ ਉਹ ਕਰ ਸਕਦੀ ਆ। ਜੇਕਰ ਉਸ ਨੂੰ ਮੇਰੇ ਤੋਂ ਤਲਾਕ ਚਾਹੀਦਾ ਤਾਂ ਮੈਂ ਉਹ ਵੀ ਦੇ ਸਕਦਾ, ਪਰ ਮੈਂ ਅਜੇ ਇਸ ਰਿਸ਼ਤੇ ਨੂੰ ਕਦੇ ਵੀ ਸਵੀਕਾਰ ਨਹੀਂ ਕਰ ਸਕਦਾ ਜਦੋਂ ਤੱਕ ਮੈਂ ਕੁਝ ਬਣ ਨਹੀਂ ਜਾਂਦਾ। ਤੇ ਮੈਂ ਲਤਾ ਨੂੰ ਇਹ ਨਹੀਂ ਕਹਿੰਦਾ ਕਿ ਲਤਾ ਬੈਠ ਕੇ ਮੇਰਾ ਇੰਤਜ਼ਾਰ ਕਰੇ। ਲਤਾ ਦੇ ਲਈ ਮੇਰੇ ਅੰਦਰ ਕੋਈ ਫੀਲਿੰਗ ਨਹੀਂ। ਸਮਿਤ ਤੇ ਉਸਦੀ ਪਤਨੀ ਨੇ ਆਉਂਦੇ ਹੀ ਮੇਰੇ 'ਤੇ ਮਾਫ਼ੀ ਮੰਗੀ। ਸਮਿਤ ਨੇ ਵੀ ਕਿਹਾ ਕਿ ਮੈਨੂੰ ਮਾਫ਼ ਕਰ ਦੇ, ਮੈਂ ਸੁਗੰਧਾ ਨੂੰ ਪਿਆਰ ਕਰਦਾ ਸੀ, ਇਸ ਲਈ ਮੈਨੂੰ ਤੇਰੇ ਨਾਲ ਵਿਆਹ ਨਹੀਂ ਕੀਤਾ ਤੇ ਸੁਗੰਧਾ ਵੀ ਮੈਨੂੰ ਬਹੁਤ ਪਿਆਰ ਕਰਦੀ ਆ ਤੇ ਮੇਰੇ ਭਰਾ ਰਾਘਵ ਨੇ ਮੈਨੂੰ ਸਭ ਕੁਝ ਦੱਸ ਦਿੱਤਾ। ਤੂੰ ਚਾਹੇ ਤਾਂ ਇਸ ਘਰ ਵਿੱਚ ਰਹਿ ਕੇ ਉਸਦਾ ਇੰਤਜ਼ਾਰ ਕਰ ਸਕਦੀ ਆਂ, ਤੈਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ। ਜੇਕਰ ਜਾਣਾ ਚਾਹੁੰਦੀ ਆਂ ਤਾਂ ਖੁਸ਼ੀ-ਖੁਸ਼ੀ ਜਾ ਸਕਦੀ ਆਂ। ਸਮਿਤ ਦੀ ਗੱਲ ਸੁਣ ਕੇ ਮੈਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਰ ਮੈਂ ਕੀ ਕਰਦੀ? ਮੈਂ ਆਪਣੀ ਮਾਂ ਨੂੰ ਇਹ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੇਰੀ ਮਾਂ ਮੇਰੀ ਸੱਸ 'ਤੇ ਚੜ੍ਹ ਜਾਂਦੀ। ਉਹਨਾਂ ਨਾਲ ਲੜਾਈ ਝਗੜਾ ਹੋਇਆ। ਮੇਰੀ ਮਾਂ ਮੇਰੀ ਸੱਸ ਨਾਲ ਲੜ ਪਈ। ਪਹਿਲਾਂ ਤੈਨੂੰ ਆਪਣੇ ਮੁੰਡੇ ਨੂੰ ਪੁੱਛਣਾ ਚਾਹੀਦਾ ਸੀ, ਬਿਨਾਂ ਉਸਦੀ ਮਰਜ਼ੀ ਦੇ ਖਿਲਾਫ਼ ਜਾ ਕੇ ਤੂੰ ਮੇਰੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਦੋਵੇਂ ਮੁੰਡਿਆਂ ਨੇ ਮੇਰੀ ਧੀ ਨੂੰ ਠੁਕਰਾ ਦਿੱਤਾ। ਮੈਂ ਵੀ ਹੁਣ ਬਿਲਕੁਲ ਟੁੱਟ ਚੁੱਕੀ ਸੀ। ਆਪਣੇ ਵਿਆਹ ਨੂੰ ਲੈ ਕੇ ਮੇਰੇ ਸਾਰੇ ਸੁਪਨੇ ਮਿੱਟੀ 'ਚ ਮਿਲ ਗਏ। ਹੁਣ ਮੈਂ ਵਿਆਹ ਦੇ ਨਾਮ ਤੋਂ ਹੀ ਘਬਰਾਉਂਦੀ ਸੀ ਤੇ ਆਪਣੀਆਂ ਹੀ ਨਜ਼ਰਾਂ 'ਚ ਡਿੱਗ ਗਈ ਸੀ। ਮਾਂ ਦੇ ਨਾਲ ਮੈਂ ਆਪਣੇ ਘਰ ਆ ਗਈ ਤੇ ਮਾਂ ਨੇ ਮੇਰੇ ਤੋਂ ਮਾਫ਼ੀ ਮੰਗੀ ਤੇ ਕਿਹਾ ਕਿ ਜਦੋਂ ਤੱਕ ਤੂੰ ਨਹੀਂ ਕਹੇਂਗੀ ਮੈਂ ਤੇਰੇ ਲਈ ਕੋਈ ਰਿਸ਼ਤਾ ਨਹੀਂ ਲੱਭਾਂਗੀ ਤੇ ਤੂੰ ਪੜ੍ਹਾਈ ਕਰ ਸਕਦੀ ਆਂ। ਮੈਂ ਵੀ ਇਸ ਚੀਜ਼ ਨੂੰ ਦਿਮਾਗ 'ਚੋਂ ਕੱਢ ਦਿੱਤਾ ਤੇ ਪੜ੍ਹਾਈ ਕਰਨ 'ਚ ਲੱਗ ਗਈ। ਮੈਂ ਟੀਚਰ ਟ੍ਰੇਨਿੰਗ ਦੇ ਲਈ ਫਾਰਮ ਭਰ ਦਿੱਤੇ ਤੇ ਟੀਚਰ ਟ੍ਰੇਨਿੰਗ ਦੇ ਲਈ ਮੈਂ ਦੂਜੇ ਸ਼ਹਿਰ ਚਲੀ ਗਈ। ਉੱਥੇ ਮੈਨੂੰ 4 ਸਾਲ ਲੱਗੇ, ਮੇਰੀ ਟ੍ਰੇਨਿੰਗ ਕੰਪਲੀਟ ਹੋ ਗਈ। ਹੁਣ ਮੈਂ ਟੀਚਿੰਗ ਦੀ ਨੌਕਰੀ ਦੇ ਲਈ ਫਾਰਮ ਭਰ ਦਿੱਤੇ ਸੀ। ਮੈਨੂੰ ਇੱਕ ਇੰਟਰਨੈਸ਼ਨਲ ਪ੍ਰਾਈਵੇਟ ਸਕੂਲ 'ਚ ਟੀਚਰ ਦੇ ਲਈ ਭਰਤੀ ਕਰ ਲਿਆ ਗਿਆ। ਮੇਰੀ ਸੈਲਰੀ ਵੀ ਬਹੁਤ ਵਧੀਆ ਸੀ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਇਨਸਾਨ ਨੂੰ ਜੇਕਰ ਮੁਹੱਬਤ 'ਚ ਧੋਖਾ ਮਿਲੇ ਤਾਂ ਉਹ ਇਨਸਾਨ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਤੇ ਮੈਨੂੰ ਇੱਕ ਵਾਰ ਨਹੀਂ, ਮੈਨੂੰ ਤਾਂ ਦੋ ਵਾਰ ਧੋਖਾ ਮਿਲਿਆ ਸੀ। ਉਸ ਧੋਖੇ ਨਾਲ ਮੈਂ ਬਹੁਤ ਜ਼ਿਆਦਾ ਸਖਤ ਹੋ ਗਈ ਤੇ ਉਸ ਧੋਖੇ ਨੇ ਮੈਨੂੰ ਕਾਮਯਾਬੀ ਦਾ ਰਸਤਾ ਦਿਖਾਇਆ। ਹੁਣ ਮੇਰੇ ਅੰਦਰ ਕਿਸੇ ਜੀਵਨ ਸਾਥੀ ਦੀ ਇੱਛਾ ਨਹੀਂ ਸੀ। ਜਿਸ ਸਕੂਲ 'ਚ ਮੈਂ ਪੜ੍ਹਾ ਰਹੀ ਸੀ, ਉੱਥੇ 15 ਅਗਸਤ ਦੇ ਲਈ ਝੰਡਾ ਲਹਿਰਾਇਆ ਜਾਣਾ ਸੀ ਤੇ ਇਹ ਸਕੂਲ ਇੰਟਰਨੈਸ਼ਨਲ ਸਕੂਲ ਸੀ ਤੇ ਇੱਥੇ ਝੰਡਾ ਲਹਿਰਾਉਣ ਦੇ ਲਈ ਫਿਲਮ ਸਟਾਰ ਨੂੰ ਬੁਲਾਇਆ ਗਿਆ ਸੀ। ਸਟਾਰ ਦੇ ਸੁਰੱਖਿਆ ਦੇ ਲਈ ਕਰੀਬ ਦੇ ਥਾਣੇ 'ਚੋਂ ਦੋ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਸੀ। ਅਚਾਨਕ ਮੇਰੇ ਸਾਹਮਣੇ ਇੱਕ ਇੰਸਪੈਕਟਰ ਦੀ ਵਰਦੀ 'ਚ ਇੱਕ ਵਿਅਕਤੀ ਆਇਆ। ਉਸਨੇ ਦੇਖ ਕੇ ਮੈਂ ਬਿਲਕੁਲ ਹਿੱਲ ਕੇ ਰਹਿ ਗਈ। ਮੇਰੀ ਆਤਮਾ ਤੱਕ ਘਬਰਾ ਗਈ, ਕਿਉਂਕਿ ਉਹ ਕੋਈ ਹੋਰ ਨਹੀਂ ਰਾਘਵ ਸੀ ਤੇ ਉਸਨੇ ਮੈਨੂੰ ਪਹਿਚਾਣ ਲਿਆ। ਮੈਂ ਰਾਘਵ ਤੋਂ ਤਲਾਕ ਨਹੀਂ ਲਿਆ ਕਿਉਂਕਿ ਰਾਘਵ ਮੇਰੇ ਦਿਲ ਵਿੱਚ ਵੱਸਦਾ ਸੀ ਤੇ ਮੈਂ ਪੂਰੀ ਜ਼ਿੰਦਗੀ ਉਸਦੇ ਨਾਮ 'ਤੇ ਕੱਟਣ ਵਾਲੀ ਸੀ। ਪਰ ਰਾਘਵ ਨੇ ਮੈਨੂੰ ਫੜ ਲਿਆ। ਅੱਜ ਮੇਰੇ ਪੈਰਾਂ ਵਿੱਚ ਬੈਠ ਕੇ ਮੇਰੇ ਤੋਂ ਮਾਫ਼ੀ ਮੰਗ ਰਿਹਾ ਸੀ। ਉਸਨੇ ਕਿਹਾ ਕਿ ਮੈਂ ਤੇਰੇ ਨਾਲ ਜੋ ਕੀਤਾ ਉਸ ਦੀ ਸਜ਼ਾ ਮੈਨੂੰ ਮਿਲ ਗਈ। ਉਸਨੇ ਦੱਸਿਆ ਕਿ ਕਾਲਜ ਦੇ ਲਾਸਟ ਟਾਈਮ 'ਚ ਮੈਨੂੰ ਇੱਕ ਕੁੜੀ ਨਾਲ ਮੁਹੱਬਤ ਹੋ ਗਈ। ਮੈਂ ਉਸ ਕੁੜੀ ਨੂੰ ਪ੍ਰਪੋਜ਼ ਕਰ ਦਿੱਤਾ। ਮੈਂ ਉਸ ਕੁੜੀ ਦੇ ਲਈ ਪਾਗਲ ਹੋ ਗਿਆ ਸੀ, ਪਰ ਉਹ ਕੁੜੀ ਸਿਰਫ ਪੈਸਿਆਂ ਦੇ ਪਿੱਛੇ ਭੱਜਦੀ ਸੀ।
ਉਹ ਮੈਨੂੰ ਸਿਰਫ਼ ਟਾਈਮ ਪਾਸ ਕਰਦੀ ਸੀ। ਜਦੋਂ ਮੈਨੂੰ ਉਸ ਦੀ ਅਸਲੀਅਤ ਦੇ ਬਾਰੇ ਵਿੱਚ ਪਤਾ ਲੱਗਿਆ ਤਾਂ ਮੈਂ ਆਪਣੀਆਂ ਨਜ਼ਰਾਂ 'ਚ ਹੀ ਡਿੱਗ ਗਿਆ। ਉਸ ਤੋਂ ਬਾਅਦ ਮੈਨੂੰ ਤੇਰੀ ਯਾਦ ਸਤਾਉਣ ਲੱਗੀ, ਪਰ ਮੇਰੇ ਅੰਦਰ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਤੇਰੇ ਸਾਹਮਣਾ ਕਰ ਸਕਾਂ। ਮੈਂ ਕਿਸੇ ਤੋਂ ਪਤਾ ਕਰਵਾਇਆ ਸੀ ਤਾਂ ਮੈਨੂੰ ਪਤਾ ਲੱਗਿਆ ਕਿ ਤੂੰ ਅਜੇ ਤੱਕ ਵਿਆਹ ਨਹੀਂ ਕੀਤਾ, ਤੂੰ ਕਿਸੇ ਇੰਟਰਨੈਸ਼ਨਲ ਸਕੂਲ 'ਚ ਪੜ੍ਹਾਉਂਦੀ ਆਂ। ਮੈਂ ਤੇਰੀ ਕਾਮਯਾਬੀ ਸੁਣ ਕੇ ਬਹੁਤ ਹੀ ਖੁਸ਼ ਹੋਇਆ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਤੇਰਾ ਪਤਾ ਲਗਾਉਂਦਾ। ਰੱਬ ਨੇ ਅੱਜ ਸਾਨੂੰ ਦੋਹਾਂ ਨੂੰ ਮਿਲਾ ਦਿੱਤਾ ਤੇ ਅੱਜ 15 ਅਗਸਤ ਵੀ ਆ। ਮੈਨੂੰ ਮਾਫ਼ ਕਰ ਦੇ। ਦੇਖ, ਤੇਰਾ ਪਤੀ ਇੱਕ ਇੰਸਪੈਕਟਰ ਬਣ ਚੁੱਕਿਆ ਤੇ ਤੂੰ ਟੀਚਰ, ਸਾਡੇ ਦੋਵਾਂ ਦੀ ਜੋੜੀ ਬਹੁਤ ਵਧੀਆ ਜੰਮੇਗੀ। ਮੈਨੂੰ ਤਾਂ ਰਾਘਵ ਪਹਿਲਾਂ ਤੋਂ ਹੀ ਪਸੰਦ ਸੀ। ਮੈਂ ਤਾਂ ਉਸ ਨੂੰ ਇੰਸਪੈਕਟਰ ਦੀ ਵਰਦੀ 'ਚ ਦੇਖਦੇ ਹੀ ਹੈਰਾਨ ਰਹਿ ਗਈ। ਉਹ ਬਹੁਤ ਹੈਂਡਸਮ ਲੱਗ ਰਿਹਾ ਸੀ। ਇੱਦਾਂ ਜੇਕਰ ਉਹ ਉਸ ਸਮੇਂ ਆਪਣੀ ਪਤਨੀ ਦੀਆਂ ਜ਼ੁਲਫਾਂ 'ਚ ਫਸ ਜਾਂਦਾ ਤਾਂ ਉਹ ਇੰਸਪੈਕਟਰ ਨਾ ਬਣਦਾ ਤੇ ਮੈਂ ਵੀ ਇੱਕ ਟੀਚਰ ਨਾ ਬਣੀ ਹੁੰਦੀ। ਸਮਾਂ ਬਹੁਤ ਬਲਵਾਨ ਹੁੰਦਾ ਏ। ਉਸ ਸਮੇਂ ਨੇ ਸਾਨੂੰ ਇੱਕ ਕਾਮਯਾਬ ਇਨਸਾਨ ਬਣਾਇਆ। ਮੈਂ ਰਾਘਵ ਨੂੰ ਤੁਰੰਤ ਮਾਫ਼ ਕਰ ਦਿੱਤਾ ਤੇ ਆਪਣੇ ਗਲ ਨਾਲ ਲਾ ਲਿਆ। ਮੈਂ ਰਾਘਵ ਦੇ ਇਲਾਵਾ ਕਿਸੇ ਨੂੰ ਆਪਣੇ ਦਿਲ ਵਿੱਚ ਨਹੀਂ ਰੱਖ ਸਕਦੀ ਸੀ। ਪ੍ਰੋਗਰਾਮ ਖਤਮ ਹੁੰਦੇ ਹੀ ਰਾਘਵ ਮੈਨੂੰ ਲੈ ਕੇ ਸਿੱਧਾ ਆਪਣੇ ਘਰ ਗਿਆ। ਮੇਰੀ ਸੱਸ ਤੇ ਸੁਮਿਤ ਮੈਨੂੰ ਦੇਖ ਕੇ ਹੈਰਾਨ ਹੋਏ। ਰਾਘਵ ਆਪਣੇ ਭਰਾ ਦੇ ਗਲ ਲੱਗ ਗਿਆ ਤੇ ਆਪਣੀ ਮਾਂ ਤੇ ਆਪਣੇ ਭਰਾ ਤੋਂ ਮਾਫ਼ੀ ਮੰਗਣ ਲੱਗਿਆ। ਅੱਜ ਘਰ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀ, ਕਿਉਂਕਿ ਘਰ ਵਿੱਚ ਸਾਰੇ ਬਹੁਤ ਖੁਸ਼ ਸੀ। ਸਾਰੇ ਲੋਕ ਕਮਰੇ ਵਿੱਚ ਜਾ ਕੇ ਬਹੁਤ ਸਾਰੀਆਂ ਗੱਲਾਂ ਵੀ ਕਰ ਰਹੇ ਸੀ, ਪਰ ਮੈਂ ਇੱਕ ਕੋਨੇ 'ਚ ਖੜ੍ਹੀ ਇਹ ਸਭ ਦੇਖ ਰਹੀ ਸੀ। ਮੈਂ ਰਾਤ ਦਾ ਖਾਣਾ ਬਣਾਇਆ ਤੇ ਰਾਤ ਦਾ ਖਾਣਾ ਖਾ ਕੇ ਸਾਰਿਆਂ ਦੇ ਭਾਂਡੇ ਧੋ ਕੇ ਆਪਣੇ ਕਮਰੇ ਵੱਲ ਕਦਮ ਵਧਾ ਦਿੱਤੇ। ਮਨ ਵਿੱਚ ਬਹੁਤ ਦਰਦ, ਪਰੇਸ਼ਾਨੀ ਸੀ ਤੇ ਮੇਰੇ ਮਨ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਸੀ, ਹੁਣ ਕੀ ਹੋਵੇਗਾ? ਪਰ ਜਿੱਦਾਂ ਹੀ ਰਾਘਵ ਮੇਰੇ ਕਮਰੇ ਵਿੱਚ ਦਾਖਲ ਹੋਇਆ ਤਾਂ ਕਮਰੇ ਦੀ ਲਾਈਟ ਅਚਾਨਕ ਬੰਦ ਹੋ ਗਈ। ਅਚਾਨਕ ਹੀ ਪਿੱਛੋਂ ਕਿਸੇ ਨੇ ਮੈਨੂੰ ਫੜ ਲਿਆ। ਫਿਰ ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ। ਮੈਂ ਚਿੱਲਾ ਵੀ ਨਹੀਂ ਸਕੀ, ਕਿਉਂਕਿ ਕਿਸੇ ਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ ਤਾਂ ਜੋ ਮੈਂ ਨਾ ਚਿੱਲਾਵਾਂ। ਤੇ ਜਦੋਂ ਮੈਨੂੰ ਫੜ ਕੇ ਗੋਦ ਵਿੱਚ ਉਠਾ ਕੇ ਆਪਣੇ ਕਮਰੇ 'ਚ ਲਿਆਇਆ ਤਾਂ ਬੈੱਡ 'ਤੇ ਬਿਠਾਇਆ। ਕਮਰੇ ਦੀ ਲਾਈਟ ਔਨ ਕੀਤੀ ਤੇ ਸਾਹਮਣੇ ਜੋ ਵਿਅਕਤੀ ਸੀ ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਸਾਹਮਣੇ ਉਹੀ ਵਿਅਕਤੀ ਮੌਜੂਦ ਸੀ ਜਿਸ ਦੇ ਲਈ ਮੈਂ ਇੰਨੇ ਅਰਮਾਨ ਸਜਾਏ ਸੀ, ਜਿਸ ਦੀ ਯਾਦ 'ਚ ਮੈਂ ਪੂਰੇ 8 ਸਾਲ ਬਿਤਾਏ ਸੀ। ਜਦੋਂ ਲਾਈਟ ਔਨ ਹੋਈ, ਜਦੋਂ ਮੈਂ ਕਮਰੇ ਨੂੰ ਜਗਮਗਾਉਂਦੇ ਹੋਏ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਰਾਘਵ ਨੇ ਪੂਰੇ ਕਮਰੇ ਨੂੰ ਫੁੱਲਾਂ ਤੇ ਲਾਈਟਾਂ ਨਾਲ ਸਜਾਇਆ ਸੀ। ਉਹ ਕਮਰਾ ਸੁਹਾਗਰਾਤ ਵਰਗਾ ਕਮਰਾ ਲੱਗ ਰਿਹਾ ਸੀ। ਹਰ ਜਗ੍ਹਾ ਫੁੱਲ ਹੀ ਫੁੱਲ ਖਿਲਰੇ ਹੋਏ ਸੀ। ਇਹ ਸਭ ਦੇਖ ਕੇ ਮੈਂ ਬਹੁਤ ਹੀ ਖੁਸ਼ ਹੋ ਰਹੀ ਸੀ, ਪਰ ਇੱਕ ਪਾਸੇ ਬਹੁਤ ਜ਼ਿਆਦਾ ਗੁੱਸਾ ਵੀ ਆ ਰਿਹਾ ਸੀ, ਕਿਉਂਕਿ 8 ਸਾਲਾਂ ਵਿੱਚ ਰਾਘਵ ਨੇ ਮੈਨੂੰ ਇੱਕ ਵਾਰ ਵੀ ਖਬਰ ਨਹੀਂ ਲਈ ਸੀ। ਮੈਨੂੰ ਰਾਘਵ ਦੇ ਬਾਰੇ ਵਿੱਚ ਬਿਲਕੁਲ ਵੀ ਕੋਈ ਖਬਰ ਨਹੀਂ ਸੀ, ਉਹ ਕਿੱਥੇ ਕੀ ਕਰ ਰਿਹਾ। ਤੇ ਜੋ ਗੱਲ ਉਸਨੇ ਸਕੂਲ ਵਿੱਚ ਦੱਸੀ, ਉਹ ਕਿਸੇ ਕੁੜੀ ਦੀ ਮੁਹੱਬਤ 'ਚ ਪੈ ਗਿਆ ਸੀ, ਤਾਂ ਮੇਰਾ ਦਿਲ ਬਹੁਤ ਟੁੱਟ ਗਿਆ। ਰਾਘਵ ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗੇ ਕਿ ਲਤਾ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਜੋ ਵੀ ਕੀਤਾ ਉਸ ਦੇ ਲਈ ਦਿਲ ਤੋਂ ਮਾਫ਼ੀ ਚਾਹੁੰਦਾ ਏ। ਮੈਂ ਅੱਜ ਬਹੁਤ ਜ਼ਿਆਦਾ ਸ਼ਰਮਿੰਦਾ ਵੀ ਹਾਂ, ਪਰ ਤੂੰ ਭਰੋਸਾ ਕਰ, ਹੁਣ ਤੇਰੇ ਇਲਾਵਾ ਮੇਰੇ ਦਿਲ ਵਿੱਚ ਕੋਈ ਹੋਰ ਨਹੀਂ। ਮੇਰਾ ਤੇ ਤੇਰਾ ਵਿਆਹ ਇੱਕ ਦਬਾਅ ਵਿੱਚ ਆ ਕੇ ਹੋਇਆ ਸੀ, ਤੂੰ ਉਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਆਂ। ਮੇਰੇ ਸਿਰ 'ਤੇ ਉਸ ਸਮੇਂ ਸਿਰਫ਼ ਪੜ੍ਹਾਈ ਦਾ ਜਨੂੰਨ ਸੀ ਤੇ ਦੇਖ ਲਾ, ਅੱਜ ਤੇਰੇ ਸਾਹਮਣੇ ਇੱਕ ਇੰਸਪੈਕਟਰ ਖੜ੍ਹਾ ਤੇ ਮੈਂ ਤੇਰਾ ਦਿਲ ਦੁਖਾਇਆ। ਮੈਂ ਕਿੰਨੀ ਵੱਡੀ ਗਲਤੀ ਕੀਤੀ। ਪਲੀਜ਼ ਤੂੰ ਮੈਨੂੰ ਮਾਫ਼ ਕਰ ਦੇ। ਜੋ ਸਮਾਂ ਲੰਘ ਗਿਆ ਉਹ ਦੁਬਾਰਾ ਨਹੀਂ ਲਿਆ ਸਕਦਾ, ਪਰ ਆਉਣ ਵਾਲੇ ਪਲਾਂ 'ਚ ਹਰ ਕਦਮ 'ਤੇ ਤੇਰੇ ਕਦਮਾਂ ਵਿੱਚ ਰਹਾਂਗਾ। ਮੈਂ ਵੀ ਉਹਨਾਂ ਨੂੰ ਦਿਲ ਤੋਂ ਮਾਫ਼ ਕਰ ਦਿੱਤਾ। ਫਿਰ ਉਹਨਾਂ ਨੇ ਲਾਈਟ ਬੰਦ ਕਰਕੇ ਜੋ ਕੀਤਾ, ਉਹ ਕਦੇ ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਨਹੀਂ ਜਾਣਦੀ ਸੀ ਰਾਘਵ 'ਚ ਇੰਨੀ ਤਾਕਤ ਆ। ਰਾਘਵ ਤਾਂ ਬਹੁਤ ਹੀ ਰੋਮਾਂਟਿਕ ਆਦਮੀ ਸੀ। ਉਸਨੇ ਤਾਂ ਮੈਨੂੰ ਸਾਹ ਵੀ ਨਹੀਂ ਲੈਣ ਦਿੱਤਾ। ਹੁਣ ਤਾਂ ਉਹ ਇੱਕ ਜਵਾਨ ਮਰਦ ਹੋ ਚੁੱਕਿਆ ਸੀ ਤੇ ਮੈਂ ਵੀ ਹੁਣ 32 ਸਾਲ ਦੀ ਹੋ ਗਈ ਸੀ ਤੇ ਰਾਘਵ ਹੁਣ ਪੂਰਾ ਭਰਪੂਰ ਮਰਦ ਹੋ ਚੁੱਕਿਆ ਸੀ। ਉਹ ਵੀ 24 ਸਾਲ ਦਾ ਹੋ ਚੁੱਕਿਆ ਸੀ। ਪਰ ਅੱਜ ਦੀ ਰਾਤ ਬਹੁਤ ਅਲੱਗ ਸੀ। ਮੈਂ ਤੁਹਾਨੂੰ ਸ਼ਬਦਾਂ ਵਿੱਚ ਨਹੀਂ ਦੱਸ ਸਕਦੀ। ਰਾਘਵ ਨੇ ਮੈਨੂੰ ਬੈੱਡ ਤੋਂ ਉੱਠਣ ਤੱਕ ਨਹੀਂ ਦਿੱਤਾ। ਜੋ ਪਿਆਰ ਲੁਟਾਇਆ, ਜੋ ਮੁਹੱਬਤ ਦਿੱਤੀ, ਇਸ ਦਾ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਪਰ ਅੱਜ ਬਹੁਤ ਖੁਸ਼ੀ ਵਿੱਚ ਮੇਰੇ ਸਾਰੇ ਅਰਮਾਨ ਪੂਰੇ ਹੋ ਰਹੇ ਸੀ। ਇਸ ਸਮੇਂ ਦਾ ਮੈਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਅੱਜ ਉਹ ਦਿਨ ਵੀ ਆ ਗਿਆ। ਅੱਜ ਦੀ ਰਾਤ ਮਿੱਠੇ ਦਰਦ ਦੇ ਪਿਆਰ ਭਰੀ ਰਾਤ ਸੀ। ਹੁਣ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਸੀ। ਮੇਰੇ ਵਿਆਹ ਨੂੰ ਪੂਰੇ 12 ਸਾਲ ਬੀਤ ਗਏ ਆ। ਮੇਰੇ ਦੋ ਪਿਆਰੇ ਪਿਆਰੇ ਬੱਚੇ ਵੀ ਆ। ਹੁਣ ਮੈਂ ਆਪਣੀ ਫੈਮਿਲੀ ਦੇ ਨਾਲ ਇੱਕ ਵਧੀਆ ਜ਼ਿੰਦਗੀ ਬਿਤਾ ਰਹੀ ਹਾਂ। ਲਾਸਟ 'ਚ ਬਸ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਵਿਆਹ ਕਦੇ ਵੀ ਜ਼ਬਰਦਸਤੀ ਨਾ ਕਰਨਾ। ਅਜਿਹੇ ਰਿਸ਼ਤਿਆਂ ਵਿੱਚ ਪਿਆਰ ਕਦੇ ਨਹੀਂ ਮਿਲਦਾ। ਜੇਕਰ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਲਿਖਣਾ ਤੇ ਮੈਂ ਆਪਣੇ ਪਤੀ ਰਾਘਵ ਨੂੰ ਦੁਬਾਰਾ ਆਪਣਾ ਤੇ ਅਪਣਾ ਕੇ ਗਲਤ ਕੀਤਾ ਜਾਂ ਸਹੀ, ਤੁਹਾਡੀ ਰਾਏ ਜਾਣਨੀ ਚਾਹੁੰਦੀ ਹਾਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।